ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਹਾਣੀ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਕਹਾਣੀਕਾਰ ਨੇ ਬਲਵਿੰਦਰ ਰਾਜ, ਕਹਾਣੀ ਦਾ ਨਾਮ ਰਾਜ। ਆਓ ਸ਼ੁਰੂ ਕਰਦੇ ਹਾਂ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਜੀਤੀ ਆਪਣੀ ਦਸਵੀਂ ਤੱਕ ਦੀ ਪੜ੍ਹਾਈ ਪੂਰੀ ਕਰਕੇ ਜਦ ਉਚੇਰੀ ਸਿੱਖਿਆ ਲਈ ਚੰਡੀਗੜ੍ਹ ਦੇ ਕਾਲਜ ਪਹੁੰਚੀ ਤਾਂ ਉਸ ਦਾ ਪਿਆਰ ਦਾ ਨਾਂ ਜੀਤੀ ਸਕੂਲ ਤੇ ਪਿੰਡ ਵਿੱਚ ਹੀ ਰਹਿ ਗਿਆ। ਉੱਥੇ ਉਹ ਆਪਣੇ ਅਸਲੀ ਨਾਮ ਜੀਵਨਜੋਤ ਕੌਰ ਦੇ ਨਾਲ ਦਾਖਲ ਹੋਈ। ਸੁਹੱਪਣ ਵੀ ਰੱਬ ਨੇ ਉਸ ਨੂੰ ਇੰਨਾ ਜ਼ਿਆਦਾ ਦਿੱਤਾ ਸੀ ਕਿ ਕਾਲਜ ਦੇ ਮੁੰਡੇ ਹੂਰ ਪਰੀ, ਅਪਸਰਾ, ਨੂਰ ਜਹਾਂ ਆਦਿ ਨਾਮਾਂ ਨਾਲ ਉਸ ਦਾ ਜ਼ਿਕਰ ਕਰਿਆ ਕਰਦੇ। ਜਿੰਨੀ ਉਹ ਸੁਨੱਖੀ ਸੀ, ਓਨੀ ਉਸ ਵਿੱਚ ਲਿਆਕਤ ਸੀ। ਹਰ ਇੱਕ ਵਿਦਿਆਰਥੀ ਨਾਲ ਉਹ ਹੱਸ ਕੇ ਪੂਰੇ ਸਲੀਕੇ ਨਾਲ ਗੱਲ ਕਰਦੀ, ਅਧਿਆਪਕਾਂ ਨਾਲ ਪੂਰਾ ਆਦਰ ਸਤਿਕਾਰ ਕਰਦੀ। ਪੜ੍ਹਾਈ ਵਿੱਚ ਵੀ ਉਹ ਮੂਹਰਲੀਆਂ ਸਫਾਂ ਵਿੱਚ ਹੀ ਰਹਿੰਦੀ। ਉਸ ਦੇ ਗੁਣਾਂ ਸਦਕਾ ਉਸ ਦਾ ਸਾਰੇ ਕਾਲਜ 'ਚ ਅਜਿਹਾ ਪ੍ਰਭਾਵ ਬਣ ਗਿਆ ਕਿ ਕੋਈ ਕਾਲਜੀਏਟ ਮੁੰਡਾ ਦਿਲੋਂ ਚਾਹੁੰਦਾ ਹੋਇਆ ਵੀ ਜਦ ਉਸਦੇ ਸਾਹਮਣੇ ਆਉਂਦਾ ਤਾਂ ਮੂੰਹ ਬਣ ਜਾਂਦਾ ਤੇ ਉਸ ਵੱਲ ਮਾੜੀ ਨੀਅਤ ਨਾਲ ਤੱਕਣਾ ਤਾਂ ਦੂਰ, ਉਸ ਨੂੰ ਭੈਣ ਜੀਵਨਜੋਤ ਨਾਲ ਸੰਬੋਧਨ ਕਰਨ ਲੱਗ ਜਾਂਦਾ। ਉਸ ਦੀਆਂ ਸਾਥਣਾਂ ਕਾਲਜੀਏਟ ਮਨਚਲੀਆਂ ਕੁੜੀਆਂ ਉਸ ਨੂੰ ਛੇੜਨ ਦੇ ਇਰਾਦੇ ਨਾਲ ਇਕੱਠੀਆਂ ਹੋ ਕੇ ਤਾਂ ਆਉਂਦੀਆਂ, ਪਰ ਉਸ ਦੇ ਸਾਹਮਣੇ ਆ ਕੇ ਉਹ ਵੀ ਸਭ ਕੁਝ ਤਿਆਗ ਕੇ ਪੜ੍ਹਾਈ ਜਾਂ ਸਮਾਜਿਕ ਤਾਣੇ ਬਾਣੇ ਬਾਰੇ ਬਹਿਸ ਕਰਨ ਲੱਗ ਜਾਂਦੀਆਂ। ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਸੀ ਜੀਵਨਜੋਤ। ਸ਼ਰਾਰਤ ਜਾਂ ਗੈਰ ਸੁਭਾਵਿਕ ਗੱਲਬਾਤ ਕਰਨੀ ਤਾਂ ਉਸਦੇ ਜ਼ਿਹਨ ਵਿੱਚ ਹੀ ਨਹੀਂ ਸੀ। ਜੇ ਪੜ੍ਹਾਈ ਤੋਂ ਪਾਸੇ ਕੋਈ ਗੱਲਬਾਤ ਕਰਦੀ ਤਾਂ ਉਸ ਦਾ ਵਿਸ਼ਾ ਦੇਸ਼ 'ਚ ਗਰੀਬੀ ਜਾਂ ਨਾ ਬਰਾਬਰੀ ਹੀ ਹੁੰਦਾ। ਗਰੀਬ ਵਿਦਿਆਰਥੀਆਂ ਦੀ ਉਹ ਹਰ ਤਰ੍ਹਾਂ ਮਦਦ ਕਰਨ ਲਈ ਯਤਨਸ਼ੀਲ ਰਹਿੰਦੀ। ਉਹ ਹਮੇਸ਼ਾ ਚਿੰਤਾ ਕਰਦੀ ਰਹਿੰਦੀ ਕਿ ਅਮੀਰ ਲੋਕਾਂ ਦੀ ਔਲਾਦ ਨੇ ਤਾਂ ਪੜ੍ਹਾਈ ਕਰ ਲੈਣੀ ਆ ਤੇ ਰਿਸ਼ਵਤਾਂ ਦੇ ਕੇ ਨੌਕਰੀਆਂ ਵੀ ਲੈਣੀਆਂ ਹਨ, ਪਰ ਗਰੀਬਾਂ ਦਾ ਕੀ ਬਣੇਗਾ। ਕਾਲਜ ਦੀ ਪੜ੍ਹਾਈ ਪੂਰੀ ਕਰਕੇ ਜਦ ਡਾਕਟਰੀ ਦੀ ਪੜ੍ਹਾਈ ਕਰਨ ਲਈ ਉਹ ਇਹ ਕਾਲਜ ਛੱਡਣ ਲੱਗੀ ਤਾਂ ਸਮੁੱਚੇ ਕਾਲਜ ਦੇ ਵਿਦਿਆਰਥੀਆਂ ਨੇ ਇੱਕ ਅਜਿਹਾ ਵਿਸ਼ੇਸ਼ ਵਿਦਾਇਗੀ ਸਮਾਗਮ ਕੀਤਾ। ਅਜਿਹਾ ਸਮਾਗਮ ਵੀ ਕਾਲਜ ਦਾ ਪਹਿਲਾ ਤੇ ਆਖਰੀ ਸਮਾਗਮ ਹੀ ਸੀ। ਜੀਵਨ ਜੋਤ ਨੇ ਵੀ ਆਪਣੇ ਸੰਖੇਪ ਜਿਹੇ ਭਾਸ਼ਣ ਵਿੱਚ ਕਿਹਾ, ਮੈਨੂੰ ਜੋ ਕਾਲਜ ਦੇ ਸਟਾਫ ਤੇ ਵਿਦਿਆਰਥੀਆਂ ਨੇ ਮਾਨ ਸਨਮਾਨ ਦਿੱਤਾ ਹੈ, ਮੈਂ ਉਹਨਾਂ ਦੀ ਰਿਣੀ ਹਾਂ ਤੇ ਇਸ ਨੂੰ ਭੁਲਾਵਾਂਗੀ ਨਹੀਂ। ਮੈਂ ਵਿਸ਼ਵਾਸ ਦਿਵਾਉਂਦੀ ਹਾਂ ਕਿ ਮੈਂ ਆਪਣੇ ਜੀਵਨ ਭਰ ਵਿੱਚ ਇਸੇ ਤਰ੍ਹਾਂ ਵਿਚਾਰਾਂਗੀ ਅਤੇ ਮਿਲੇ ਇਸ ਮਾਨ ਸਨਮਾਨ ਨੂੰ ਘਟਣ ਨਹੀਂ ਦੇਵਾਂਗੀ, ਸਗੋਂ ਹੋਰ ਵਧਾਵਾਂਗੀ। ਜੇ ਮੈਂ ਆਪਣੇ ਜੀਵਨ ਵਿੱਚ ਕੁਝ ਬਣ ਕੇ ਦੂਜਿਆਂ ਦੀ ਭਲਾਈ ਲਈ ਕੁਝ ਕਰਨ ਦੇ ਯੋਗ ਹੋਈ ਤਾਂ ਦੇਸ਼ ਵਿੱਚ ਲੜਾਤੇ ਜਾ ਰਹੇ ਲੋਕਾਂ ਦੇ ਜੀਵਨ ਸੁਧਾਰਨ ਲਈ ਹਰ ਸੰਭਵ ਕੋਸ਼ਿਸ਼ ਕਰਦੀ ਰਹਾਂਗੀ। ਜੀਵਨਜੋਤ ਕਾਲਜ ਚੋਂ ਤਾਂ ਵਿਦਾ ਹੋ ਗਈ, ਪਰ ਮੈਡੀਕਲ ਇੰਸਟੀਚਿਊਟ 'ਚ ਪਹੁੰਚਣ ਦਾ ਉਸ ਦੇ ਮਨ ਤੇ ਬੜਾ ਸਹਿਮ ਸੀ, ਕਿਉਂਕਿ ਉੱਥੇ ਹੁੰਦੀ ਰੈਗਿੰਗ ਬਾਰੇ ਉਸਨੇ ਬਹੁਤ ਕੁਝ ਸੁਣਿਆ ਸੀ ਤੇ ਰੈਗਿੰਗ ਸਮੇਂ ਹੋਈ ਨਿਰਾਦਰੀ ਨਾ ਬਰਦਾਸ਼ਤ ਕਰ ਸਕਣ ਕਾਰਨ ਇੱਕ ਵਿਦਿਆਰਥੀ ਵੱਲੋਂ ਖੁਦਕੁਸ਼ੀ ਕਰ ਲਏ ਜਾਣ ਦੀ ਖਬਰ ਵੀ ਉਸਨੇ ਪੜ੍ਹੀ ਸੀ।
ਪਰ ਹੋਇਆ ਇਸ ਦੇ ਉਲਟ। ਜਦੋਂ ਉਹ ਮੈਡੀਕਲ ਇੰਸਟੀਚਿਊਟ ਪਹੁੰਚੀ ਤਾਂ ਵਿਦਿਆਰਥੀਆਂ ਨੇ ਉਸ ਦਾ ਭਰਪੂਰ ਸਵਾਗਤ ਕੀਤਾ, ਹੱਥੀਂ ਛਾਵਾਂ ਕੀਤੀਆਂ। ਸਭ ਤੋਂ ਪਹਿਲਾਂ ਉਸ ਨੂੰ ਮੀਟਿੰਗ ਹਾਲ ਵਿੱਚ ਲੈ ਕੇ ਗਏ। ਉੱਥੇ ਉਸ ਦੀ ਜਾਣ ਪਹਿਚਾਣ ਕਰਵਾਈ ਗਈ, ਕਿਉਂਕਿ ਮੈਡੀਕਲ ਇੰਸਟੀਚਿਊਟ ਦੇ ਵਿਦਿਆਰਥੀਆਂ ਨੇ ਉਸ ਦੇ ਪੁਰਾਣੇ ਕਾਲਜ ਸਮੇਂ ਬਾਰੇ ਸਭ ਕੁਝ ਜਾਣ ਲਿਆ ਸੀ। ਜੀਵਨਜੋਤ ਨੇ ਵੀ ਵਿਦਿਆਰਥੀਆਂ ਨੂੰ ਅਪੀਲ ਕੀਤੀ ਕਿ ਸਭ ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਸਹਿਯੋਗ ਦੇਣ ਤੇ ਮਾਪਿਆਂ ਦੀਆਂ ਇੱਛਾਵਾਂ ਤੇ ਪੂਰਾ ਉਤਰਨ ਦੀ ਹਰ ਕੋਸ਼ਿਸ਼ ਕਰਨ। ਉਸਨੇ ਸੁਝਾਅ ਦਿੱਤਾ ਕਿ ਜਿਹੜੇ ਵਿਦਿਆਰਥੀ ਖੁੱਲ੍ਹਾ ਖਰਚਾ ਕਰਦੇ ਹਨ, ਉਹ ਆਪਣਾ ਖਰਚਾ ਘੱਟ ਕਰਕੇ ਆਪਣੇ ਸਾਥੀ ਲੋੜਵੰਦ ਵਿਦਿਆਰਥੀਆਂ ਦੀ ਸਹਾਇਤਾ ਕਰਨ। ਕਾਲਜ ਵਾਂਗ ਉਸਨੇ ਮੈਡੀਕਲ ਇੰਸਟੀਚਿਊਟ 'ਚ ਵੀ ਚੰਗਾ ਨਾਂ ਕਮਾਇਆ। ਇੰਸਟੀਚਿਊਟ ਦੀਆਂ ਚੋਣਾਂ ਆਈਆਂ ਤਾਂ ਵਿਦਿਆਰਥੀਆਂ ਦੇ ਦੋਵਾਂ ਗਰੁੱਪਾਂ ਦੀ ਦੌੜ ਜੀਵਨਜੋਤ ਨੂੰ ਆਪਣੇ ਗਰੁੱਪ ਦਾ ਉਮੀਦਵਾਰ ਬਣਾਉਣ ਦੀ ਲੱਗ ਗਈ। ਇੱਕ ਗਰੁੱਪ ਨੇ ਉਸ ਨੂੰ ਜਨਰਲ ਸਕੱਤਰ ਦੇ ਅਹੁਦੇ ਲਈ ਉਮੀਦਵਾਰ ਬਣਨ ਦੀ ਅਪੀਲ ਕਰਦਿਆਂ ਉਸ ਦੀ ਚੋਣ ਦਾ ਸਾਰਾ ਖਰਚਾ ਵੀ ਗਰੁੱਪ ਵੱਲੋਂ ਕਰਨ ਦਾ ਵਾਅਦਾ ਕੀਤਾ। ਦੂਜੇ ਗਰੁੱਪ ਨੇ ਉਸ ਨੂੰ ਪ੍ਰਧਾਨਗੀ ਦਾ ਉਮੀਦਵਾਰ ਬਣਨ ਲਈ ਜ਼ੋਰ ਪਾਉਣਾ ਸ਼ੁਰੂ ਕਰ ਦਿੱਤਾ। ਜੀਵਨਜੋਤ ਦੀ ਲਿਆਕਤ ਤੇ ਇਮਾਨਦਾਰੀ ਹੀ ਖਾਸੀਅਤ ਸੀ ਕਿ ਦੋਵੇਂ ਧੜੇ ਉਸ ਨੂੰ ਮਾਨ ਸਤਿਕਾਰ ਦੇ ਰਹੇ ਸਨ। ਜੀਵਨਜੋਤ ਨੂੰ ਅਜਿਹੇ ਅਹੁਦੇ ਪ੍ਰਵਾਨ ਨਹੀਂ ਸਨ। ਉਹ ਕਿਸੇ ਗਰੁੱਪਬਾਜ਼ੀ ਵਿੱਚ ਪੈ ਕੇ ਆਪਣੇ ਸਾਥੀ ਵਿਦਿਆਰਥੀਆਂ ਵਿੱਚ ਆਪਣਾ ਅਕਸ ਵਿਗੜ ਜਾਣ ਪ੍ਰਤੀ ਪੂਰੀ ਸੁਚੇਤ ਸੀ। ਵਿਦਿਆਰਥੀਆਂ ਦੇ ਸੂਬਾਈ ਪੱਧਰ ਤੇ ਆਗੂਆਂ ਨੇ ਦੋਵਾਂ ਗਰੁੱਪਾਂ ਨੂੰ ਸਹਿਮਤ ਕਰਕੇ ਜੀਵਨਜੋਤ ਨੂੰ ਸਰਬਸੰਮਤੀ ਨਾਲ ਪ੍ਰਧਾਨ ਬਣਾਉਣ ਲਈ ਵੀ ਯਤਨ ਕੀਤੇ, ਪਰ ਜੀਵਨਜੋਤ ਨੇ ਚੋਣਾਂ ਵਿੱਚ ਕਿਸੇ ਕਿਸਮ ਦਾ ਭਾਗ ਲੈਣ ਤੋਂ ਪੂਰੀ ਤਰ੍ਹਾਂ ਪਾਸੇ ਹੁੰਦਿਆਂ ਵਿਦਿਆਰਥੀ ਹੱਕਾਂ ਲਈ ਲੜਨ ਵਾਲੇ ਸੰਘਰਸ਼ਾਂ ਵਿੱਚ ਸਾਥ ਦੇਣ ਦਾ ਵਿਸ਼ਵਾਸ ਦਿਵਾਇਆ। ਜਦੋਂ ਕਦੇ ਦੋਵਾਂ ਗਰੁੱਪਾਂ ਵਿੱਚ ਝਗੜਾ ਹੋ ਜਾਂਦਾ ਤਾਂ ਉਹਨਾਂ ਦੇ ਗੁੱਸੇ ਗਿਲੇ ਦੂਰ ਕਰਨ ਲਈ ਜੀਵਨਜੋਤ ਉਹਨਾਂ ਦੇ ਵਿਚਕਾਰ ਆ ਖੜਦੀ। ਉਹ ਦੋਵਾਂ ਨੂੰ ਸੁਝਾਅ ਦਿੰਦੀ, ਗਲਤੀ ਕਰਨ ਵਾਲੇ ਨੂੰ ਗਲਤੀ ਦਾ ਅਹਿਸਾਸ ਕਰਵਾਉਂਦੀ, ਦੂਜੀ ਧਿਰ ਨੂੰ ਵੱਡਾ ਹੌਸਲਾ ਵਿਖਾ ਕੇ ਗੁੱਸਾ ਛੱਡ ਦੇਣ ਦੀ ਅਪੀਲ ਕਰਦੀ ਤੇ ਦੋਵਾਂ ਦੀ ਸਹਿਮਤੀ ਕਰਵਾ ਦਿੰਦੀ। ਉਹ ਇੱਕ ਤਰ੍ਹਾਂ ਇੰਸਟੀਚਿਊਟ ਦੇ ਵਿਦਿਆਰਥੀਆਂ ਗਰੁੱਪਾਂ ਦੀ ਸਾਂਝੀ ਆਗੂ ਬਣ ਕੇ ਉੱਭਰੀ, ਪਰ ਸਭ ਤੋਂ ਵੱਧ ਉਹ ਪੜ੍ਹਾਈ ਤੇ ਜ਼ੋਰ ਦਿੰਦੀ। ਉਹ ਵਿਦਿਆਰਥੀਆਂ ਨੂੰ ਅਪੀਲਾਂ ਕਰਦੀ ਕਿ ਉਹਨਾਂ ਨੂੰ ਮਾਪਿਆਂ ਨੇ ਝਗੜੇ ਕਰਨ ਜਾਂ ਧੜੇਬੰਦੀਆਂ ਬਣਾਉਣ ਲਈ ਕਾਲਜਾਂ ਯੂਨੀਵਰਸਿਟੀਆਂ ਵਿੱਚ ਨਹੀਂ ਭੇਜਿਆ, ਬਲਕਿ ਚੰਗਾ ਭਵਿੱਖ ਬਣਾਉਣ ਲਈ ਭੇਜਿਆ ਹੈ, ਜੋ ਪੜ੍ਹਨ ਨਾਲ ਹੀ ਬਣਾਇਆ ਜਾ ਸਕਦਾ ਹੈ। ਇਸ ਤਰ੍ਹਾਂ ਦੇ ਮਾਨ ਸਨਮਾਨ ਨਾਲ ਚਾਰ ਸਾਲ ਦੀ ਪੜ੍ਹਾਈ ਪੂਰੀ ਕਰਕੇ ਉਹ ਆਪਦੇ ਮਾਂ-ਬਾਪ ਕੋਲ ਆਪਣੇ ਪਿੰਡ ਘੁੰਮਣ ਕਲਾਂ ਪਹੁੰਚ ਗਈ। ਦੇਸ਼ ਦੇ ਹਾਲਾਤ ਬਹੁਤ ਬਦਲ ਗਏ ਸਨ। ਦਹਾਕਿਆਂ ਪਹਿਲਾਂ ਤਾਂ ਚਾਰ-ਚਾਰ ਜਮਾਤਾਂ ਪੜ੍ਹੇ ਪਟਵਾਰੀ ਲੱਗ ਜਾਂਦੇ ਸਨ ਤੇ ਜਿਹੜਾ ਨੌਜਵਾਨ ਦਸਵੀਂ ਪਾਸ ਕਰ ਲੈਂਦਾ ਤਾਂ ਉਸ ਨੂੰ ਅਧਿਆਪਕ ਭਰਤੀ ਕਰ ਲਿਆ ਜਾਂਦਾ ਸੀ। ਪਰ ਹੁਣ ਹਾਲਾਤ ਉਹ ਨਹੀਂ ਸਨ ਰਹੇ। ਹੁਣ ਤਾਂ ਉੱਚ ਸਿੱਖਿਆ ਪ੍ਰਾਪਤ ਨੌਜਵਾਨ ਵਿਦਿਆਰਥੀ ਆਪਣੀਆਂ ਡਿਗਰੀਆਂ ਚੁੱਕੀ ਦਫ਼ਤਰਾਂ ਦੇ ਚੱਕਰ ਮਾਰਦੇ ਦੇਖੇ ਜਾ ਸਕਦੇ ਹਨ, ਪਰ ਨੌਕਰੀਆਂ ਨਹੀਂ ਮਿਲ ਰਹੀਆਂ। ਜੀਵਨਜੋਤ ਵਿਹਲੇ ਰਹਿਣ ਨੂੰ ਦਲਿੱਦਰਤਾ ਹੀ ਸਮਝਦੀ ਸੀ, ਪਰ ਸਰਕਾਰੀ ਨੌਕਰੀ ਮਿਲਣ ਦੀ ਉਮੀਦ ਉਸ ਨੂੰ ਘੱਟ ਹੀ ਦਿਖਾਈ ਦਿੰਦੀ ਸੀ।
ਇਸ ਲਈ ਉਸਨੇ ਆਪਣੇ ਡਾਕਟਰੀ ਕੰਮ ਦੀ ਮੁਹਾਰਤ ਹਾਸਲ ਕਰਨ ਲਈ ਮਾਨਸਾ ਦੇ ਇੱਕ ਪ੍ਰਾਈਵੇਟ ਡਾਕਟਰ ਦੇ ਕਲੀਨਿਕ 'ਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਇੱਥੋਂ ਉਸ ਨੂੰ ਆਪਣੇ ਖੁਦ ਦੇ ਖਰਚੇ ਜੋਗੇ ਚਾਰ ਪੈਸੇ ਵੀ ਮਿਲ ਜਾਂਦੇ ਤੇ ਉਹ ਗਰੀਬ ਤੇ ਲੋੜਵੰਦ ਮਰੀਜ਼ਾਂ ਦੀ ਮਦਦ ਤੇ ਸੇਵਾ ਕਰਕੇ ਆਪਣੇ ਮਨ ਨੂੰ ਸ਼ਾਂਤੀ ਵੀ ਹਾਸਲ ਕਰ ਲੈਂਦੀ ਸੀ। ਇਹ ਕੰਮ ਕਰਦਿਆਂ ਜਿੱਥੇ ਵੀ ਡਾਕਟਰ ਦੀ ਖਾਲੀ ਅਸਾਮੀ ਦਾ ਪਤਾ ਲੱਗਦਾ, ਉਹ ਉਸ ਅਦਾਰੇ ਨੂੰ ਦਰਖਾਸਤ ਭੇਜ ਦਿੰਦੀ। ਉਧਰ ਉਸ ਦੀ ਮਾਂ ਬਸੰਤ ਕੌਰ ਉਸ ਦੇ ਵਿਆਹ ਬਾਰੇ ਚਿੰਤਾ ਵਿੱਚ ਡੁੱਬੀ ਰਹਿੰਦੀ। ਉਹ ਸੁਬਾਹ ਸ਼ਾਮ ਗੁਰਦੁਆਰੇ ਮੱਥਾ ਟੇਕਣ ਜਾਂਦੀ ਤਾਂ ਇਹੋ ਮੰਗਦੀ ਕਿ ਮੇਰੀ ਜੀਤੀ ਨੂੰ ਚੰਗਾ ਵਰ ਮਿਲੇ ਤੇ ਉਹ ਸਹੁਰੇ ਘਰ ਸੁਖੀ ਵਸੇ ਤੇ ਖੁਸ਼ ਰਹੇ। ਜੀਤੀ ਦਾ ਬਾਪ ਗਿਆਨੀ ਬਲਵੰਤ ਸਿੰਘ, ਜਿਸ ਦੇ ਦੁੱਧ ਚਿੱਟੇ ਖੁੱਲੇ ਦਾੜੇ, ਨੀਲੀ ਪੱਗ, ਚੂੜੀਦਾਰ ਪਜਾਮੇ ਤੇ ਲੰਬੇ ਕੁੜਤੇ ਨੂੰ ਦੇਖ ਕੇ ਲੋਕ ਭਾਈ ਜੀ ਜਾਂ ਗਿਆਨੀ ਜੀ ਕਹਿਣ ਲੱਗ ਪਏ ਸਨ। ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ, ਪਿੰਡ ਦੇ ਸਾਂਝੇ ਕੰਮਾਂ ਕਾਰਾਂ ਜਾਂ ਲੋਕਾਂ ਦੇ ਝਗੜੇ ਰਾਜੀਨਾਮੇ ਆਧਾਰ ਤੇ ਨਿਬੇੜਨ ਵਿੱਚ ਰੁੱਝਿਆ ਰਹਿੰਦਾ। ਪਿੰਡ ਦੇ ਲੋਕ ਉਸਦੀ ਕਿਸੇ ਵੀ ਗੱਲ ਨੂੰ ਉਲਟਾਉਂਦੇ ਨਹੀਂ ਸਨ। ਇੱਕ ਦਿਨ ਦੁਪਹਿਰ ਸਮੇਂ ਜਦ ਗਿਆਨੀ ਬਲਵੰਤ ਸਿੰਘ ਘਰ ਆਇਆ ਤਾਂ ਜੀਤੀ ਦੀ ਮਾਂ ਨੇ ਕਿਹਾ, ਦੇਖੋ ਜੀ, ਜੀਤੀ ਨੇ ਪੜ੍ਹਾਈ ਪੂਰੀ ਕਰ ਲਈ ਆ, ਕੰਮ ਵੀ ਸਿੱਖ ਗਈ ਆ। ਹੁਣ ਉਸਦੇ ਬਰਾਬਰ ਦੀ ਪੜ੍ਹਾਈ ਵਾਲਾ ਕੋਈ ਸੋਹਣਾ ਸੁਨੱਖਾ ਉਹਦੇ ਵਰਗਾ ਮੁੰਡਾ ਲੱਭ ਕੇ ਉਸਦੇ ਸਹੁਰੇ ਘਰ ਤੋਰਨ ਦਾ ਵੀ ਫਿਕਰ ਕਰੋ। ਮੇਰੇ ਤਾਂ ਬਸੰਤ ਕੁਰੇ ਕਦੇ ਇਹ ਗੱਲ ਯਾਦ ਹੀ ਨਹੀਂ ਆਈ। ਤੇਰੀ ਗੱਲ ਬਹੁਤ ਸਿਆਣੀ ਆ, ਧੀਆਂ ਤਾਂ ਆਪਦੇ ਘਰ ਹੀ ਸੋਭਦੀਆਂ ਨੇ। ਮੈਂ ਲੱਭਦਾ ਚੰਗੇ ਖਾਨਦਾਨ ਦਾ ਕੋਈ ਪੜ੍ਹਿਆ ਲਿਖਿਆ ਸ਼ਰੀਫ ਲੜਕਾ, ਤੂੰ ਫਿਕਰ ਨਾ ਕਰ। ਇਹ ਕਹਿੰਦੇ ਗਿਆਨੀ ਬਲਵੰਤ ਸਿੰਘ ਸੋਚਣ ਲੱਗ ਪਿਆ। ਦੂਜੇ ਦਿਨ ਗਿਆਨੀ ਬਲਵੰਤ ਸਿੰਘ ਸ਼ਹਿਰ ਜਾ ਕੇ ਅਖਬਾਰਾਂ ਦੇ ਦਫ਼ਤਰ ਗਿਆ ਤੇ ਵਿਆਹ ਦਾ ਇਸ਼ਤਿਹਾਰ ਛਪਵਾਇਆ। ਐਮ ਬੀ ਬੀ ਐਸ doctor, ਕੱਦ ਪੰਜ ਫੁੱਟ ਚਾਰ ਇੰਚ, ਰੰਗ ਗੋਰਾ, ਸ਼ਰੀਫ, ਸੋਹਣੀ ਸੂਝਵਾਨ ਲੜਕੀ ਲਈ ਬਰਾਬਰ ਦੀ ਯੋਗਤਾ ਵਾਲੇ ਇਮਾਨਦਾਰ ਸ਼ਰੀਫ ਚੰਗੇ ਖਾਨਦਾਨ ਦੇ ਲੜਕੇ ਦੀ ਜ਼ਰੂਰਤ। ਇਸ ਦੇ ਹੇਠਾਂ ਉਹਨਾਂ ਆਪਣਾ ਮੋਬਾਈਲ ਫੋਨ ਦੀ ਦਰਜ ਕਰਵਾ ਦਿੱਤਾ। ਅਖਬਾਰਾਂ 'ਚ ਪ੍ਰਕਾਸ਼ਿਤ ਹੋਣ ਤੇ ਫੋਨ ਆਉਣੇ ਸ਼ੁਰੂ ਹੋ ਗਏ। ਗਿਆਨੀ ਜੀ ਸਭ ਦਾ ਹੁਲੀਆ, ਪੜ੍ਹਾਈ, ਐਡਰੈਸ, ਖਾਨਦਾਨ ਬਾਰੇ ਜਾਣਕਾਰੀ ਹਾਸਲ ਕਰਦੇ ਤੇ ਆਪਣੀ ਡਾਇਰੀ ਤੇ ਨੋਟ ਕਰ ਲੈਂਦੇ। ਸ਼ਾਮ ਸਮੇਂ ਜਦ ਜੀਤੀ ਨੂੰ ਉਸਦੀ ਮਾਂ ਨੇ ਦੱਸਿਆ ਕਿ ਤੇਰੇ ਰਿਸ਼ਤੇ ਸੰਬੰਧੀ ਅੱਜ ਬਹੁਤ ਫੋਨ ਆਏ ਨੇ, ਤਾਂ ਜੀਤੀ ਨੇ ਇੱਕ ਪੇਂਡੂ ਸ਼ਰੀਫ ਤੇ ਸੱਭਿਅਕ ਲੜਕੀ ਦੇ ਗੁਣਾਂ ਅਨੁਸਾਰ ਸ਼ਰਮਾ ਕੇ ਨੀਵੀਂ ਪਾ ਲਈ। ਇਹ ਗੱਲ ਚੱਲ ਹੀ ਰਹੀ ਸੀ ਕਿ ਗਿਆਨੀ ਬਲਵੰਤ ਸਿੰਘ ਵੀ ਉਹਨਾਂ ਕੋਲ ਚੁੱਲ੍ਹੇ ਚੌਂਤਰੇ ਤੇ ਪਹੁੰਚ ਗਏ। ਉਸ ਦੇ ਆਉਣ ਤੇ ਦੋਵੇਂ ਚੁੱਪ ਕਰ ਗਈਆਂ। ਉਹਨਾਂ ਦੀ ਚੁੱਪ ਦੇਖਦਿਆਂ ਗਿਆਨੀ ਜੀ ਨੇ ਕਿਹਾ, ਕੀ ਗੱਲ ਹੋ ਗਈ, ਇਉਂ ਚੁੱਪ ਜੇ ਬੈਠੇ ਹੋ, ਸੁੱਖ ਤਾਂ ਹੈ? ਇਹ ਕਹਿੰਦੇ ਬਸੰਤ ਕੌਰ ਨੇ ਦੱਸਿਆ ਕਿ ਮੈਂ ਜੀਤੀ ਨਾਲ ਅੱਜ ਆਏ ਫੋਨਾਂ ਬਾਰੇ ਗੱਲ ਕਰ ਰਹੀ ਸੀ, ਬਸ ਤੁਸੀਂ ਆ ਗਏ। ਲੈ, ਇਹ ਚੁੱਪ ਕਰਨ ਜਾਂ ਸ਼ਰਮਾਉਣ ਵਾਲੀ ਕੀ ਗੱਲ ਆ? ਧੀਆਂ ਨੇ ਆਪਣੇ ਘਰ ਜਾਣਾ ਹੀ ਹੁੰਦਾ, ਇਹ ਤਾਂ ਦੁਨੀਆ ਦਾ ਦਸਤੂਰ ਆ। ਇਹ ਤਾਂ ਰਾਜਿਆਂ ਮਹਾਰਾਜਿਆਂ, ਗੁਰੂਆਂ ਪੀਰਾਂ ਸਭ ਨੇ ਤੋਰੀਆਂ ਨੇ। ਨਾਲੇ ਹੁਣ ਪੁੱਤ ਤੂੰ ਪੜ੍ਹਾਈ ਤਾਂ ਪੂਰੀ ਕਰ ਲਈ, ਸੁੱਖ ਨਾਲ ਆਪਣੇ ਘਰ ਜਾਵੇਂ ਤਾਂ ਤਾਂ ਸਾਡਾ ਵੀ ਸੰਸਾ ਫਿਕਰ ਮੁੱਕੇ। ਗਿਆਨੀ ਬਲਵੰਤ ਸਿੰਘ ਨੇ ਜੀਤੀ ਦੇ ਸਿਰ ਤੇ ਹੱਥ ਧਰ ਕੇ ਪਿਆਰ ਨਾਲ ਸਮਝਾਇਆ। ਤੋਰੀਆਂ ਤਾਂ ਸਭ ਨੇ ਹੀ ਨੇ ਬਾਪੂ ਜੀ, ਪਰ ਇੰਨੀ ਕਾਹਲੀ ਵੀ ਕੀ ਆ, ਮੈਨੂੰ ਕੰਮ ਆ, ਕਾਰ ਆਪਣੇ ਪੈਰਾਂ ਤੇ ਖੜੀ ਤਾਂ ਹੋ ਜਾਣ ਦਿਓ। ਨੀਵੀਂ ਪਾਈ ਬੈਠੀ ਜੀਤੀ ਬਸ ਇੰਨਾ ਹੀ ਮਸਾਂ ਕਹਿ ਸਕੀ। ਤੇਰੀ ਗੱਲ ਤਾਂ ਠੀਕ ਆ ਪੁੱਤ, ਪਰ ਜੇ ਮੁੰਡਾ ਚੰਗਾ ਮਿਲ ਜਾਵੇ ਤਾਂ ਤੁਸੀਂ ਦੋਵੇਂ ਰਲ ਕੇ ਛੇਤੀ ਆਪਣੇ ਕੰਮਕਾਰ 'ਚ ਸਫਲ ਹੋ ਜਾਵੋਗੇ। ਅਸੀਂ ਤੇਰੇ ਭਵਿੱਖ ਬਾਰੇ ਵੀ ਬਹੁਤ ਚਿੰਤਤ ਹਾਂ। ਤੇਰੀ ਜ਼ਿੰਦਗੀ ਨੂੰ ਖੁਸ਼ ਬਣਾਉਣ ਲਈ ਹੀ ਤਾਂ ਸਭ ਕੁਝ ਕਰ ਰਹੇ ਹਾਂ, ਨਾਲੇ ਤੇਰੀ ਸਹਿਮਤੀ ਤੋਂ ਬਗੈਰ ਨਹੀਂ ਕਰਾਂਗੇ। ਜੇ ਘਰ-ਬਾਰ ਮੁੰਡਾ ਤੇਰੇ ਪਸੰਦ ਆਇਆ ਤਾਂ ਹੀ ਅੱਗੇ ਗੱਲ ਤੋਰਾਂਗੇ। ਨਾਲੇ ਮੁੰਡੇ ਕਿਹੜਾ ਇਉਂ ਧਰੇ ਪਏ ਆ, ਮੁੰਡਾ ਭਾਲਦਿਆਂ ਭਾਲਦਿਆਂ ਕਈ ਵਾਰ ਤਾਂ ਸਾਲਾਂ ਦਾ ਸਮਾਂ ਲੱਗ ਜਾਂਦਾ। ਚੱਲ ਪੁੱਤ ਉੱਠ, ਨਹਾ ਲਾ ਤੇ ਰੋਟੀ ਖਾ, ਫਿਕਰ ਨਹੀਂ ਕਰੀਦੀ। ਫਿਕਰ ਕਰਨ ਨੂੰ ਤਾਂ ਅਸੀਂ ਬਥੇਰੇ ਆ। ਇਹ ਕਹਿ ਕੇ ਗਿਆਨੀ ਬਲਵੰਤ ਸਿੰਘ ਨੇ ਗੁਟਕਾ ਚੁੱਕਿਆ ਤੇ ਬੈਠਕ 'ਚ ਜਾ ਕੇ ਪਾਠ ਕਰਨ ਲੱਗਿਆ। ਕਈ ਦਿਨ ਲੰਘੇ, ਜੀਤੀ ਆਪਣੇ ਕੰਮ ਤੇ ਚਲੀ ਗਈ ਤਾਂ ਗਿਆਨੀ ਜੀ ਨੇ ਆਪਣੀ ਪਤਨੀ ਨੂੰ ਬੁਲਾ ਕੇ ਕਿਹਾ, ਬਸੰਤ ਕੁਰੇ ਬੈਠ ਫਿਰ ਕੋਈ ਸਲਾਹ ਕਰੀਏ। ਬਸੰਤ ਕੌਰ ਗਿਆਨੀ ਜੀ ਦੇ ਮੰਜੇ ਕੋਲ ਪੀੜ੍ਹੀ ਡਾਹ ਕੇ ਬੈਠ ਗਈ। ਹਾਂ ਦੱਸੋ ਜੀ, ਕੀ ਸਲਾਹ ਕਰਨੀ ਆ? ਗਿਆਨੀ ਜੀ ਨੇ ਕਿਹਾ, ਦੇਖ ਜੀਤੀ ਦੇ ਵਿਆਹ ਬਾਰੇ ਅਖਬਾਰਾਂ 'ਚੋਂ ਪੜ੍ਹ ਕੇ ਫੋਨ ਤਾਂ ਬਹੁਤ ਆਏ ਸਨ। ਮੈਂ ਦਸ ਕੁ ਮੁੰਡਿਆਂ ਦਾ ਵੇਰਵਾ ਲਿਖਿਆ, ਇਹਨਾਂ 'ਚੋਂ ਦੇਖੀਏ ਜੇ ਕੋਈ ਠੀਕ ਲੱਗਦਾ ਤਾਂ ਗੱਲ ਅੱਗੇ ਵਧਾਈਏ। ਮੈਂ ਤਾਂ ਇਹਨਾਂ ਮੁੰਡਿਆਂ ਦੀ ਪੜ੍ਹਾਈ, ਕਾਰੋਬਾਰ, ਕੱਦ ਕਾਠ, ਉਮਰ ਬਾਰੇ ਮੁੱਢਲੀ ਜਾਂਚ ਕਰਕੇ ਉਹਨਾਂ 'ਚੋਂ ਦੋ ਲੜਕਿਆਂ ਨੂੰ ਚੁਣ ਲਿਆ, ਜਿਨ੍ਹਾਂ 'ਚੋਂ ਇੱਕ ਨਾਇਬ ਤਹਿਸੀਲਦਾਰ ਭਰਤੀ ਹੋ ਚੁੱਕਾ ਤੇ ਦੂਜਾ ਡਾਕਟਰੀ ਕਰਕੇ ਇੱਕ ਪ੍ਰਾਈਵੇਟ ਹਸਪਤਾਲ 'ਚ ਪ੍ਰੈਕਟਿਸ ਕਰਦਾ ਹੈ। ਹੁਣ ਤੂੰ ਸੋਚ ਕੇ ਆਪਣੀ ਰਾਏ ਦੇ ਦੇਵੀਂ। ਦੇਰ ਸ਼ਾਮ ਰੋਟੀ ਪਾਣੀ ਛਕ ਕੇ ਜਦ ਜੀਤੀ ਤੇ ਉਸਦੇ ਮਾਂ-ਬਾਪ ਵਿਹੜੇ 'ਚ ਆਪਣੇ ਆਪਣੇ ਮੰਜੇ ਤੇ ਬੈਠੇ ਸਨ ਤਾਂ ਗਿਆਨੀ ਜੀ ਨੇ ਕਿਹਾ ਕਿ ਬਸੰਤ ਕੁਰੇ, ਦੱਸ ਫਿਰ ਸੋਚਿਆ ਕੁਛ? ਜੀਤੀ ਨਾਲ ਵੀ ਕੁਛ ਕਰੋ ਸਲਾਹ। ਨਹੀਂ ਜੀ, ਇਸ ਵੇਲੇ ਨਹੀਂ ਸਲਾਹ ਕਰੀਦੀ, ਮਾੜੀ ਹੁੰਦੀ ਆ, ਸਵੇਰੇ ਦੇਖਾਂਗੇ, ਸੋ ਜਾਓ ਹੁਣ। ਬਸੰਤ ਕੌਰ ਨੇ ਉੱਥੇ ਹੀ ਗੱਲਬਾਤ ਤੇ ਰੋਕ ਲਾ ਦਿੱਤੀ। ਸੁਬਹ ਗੁਰਦੁਆਰਾ ਸਾਹਿਬ ਤੋਂ ਆ ਕੇ ਗਿਆਨੀ ਬਲਵੰਤ ਸਿੰਘ ਨੇ ਨਿਤਨੇਮ ਕੀਤਾ ਤੇ ਫਿਰ ਬਸੰਤ ਕੌਰ ਤੇ ਜੀਤੀ ਨੂੰ ਬਿਠਾ ਕੇ ਉਸਨੇ ਸਪਸ਼ਟ ਕਰ ਦਿੱਤਾ, ਪੁੱਤਰ ਦੇਖ, ਦੋ ਮੁੰਡੇ ਸਾਨੂੰ ਠੀਕ ਲੱਗੇ ਨੇ, ਇੱਕ ਨੌਕਰੀ ਕਰਦਾ ਤੇ ਦੂਜਾ ਪ੍ਰਾਈਵੇਟ ਹਸਪਤਾਲ 'ਚ ਡਾਕਟਰ ਆ। ਹੁਣ ਅਗਲੀ ਗੱਲ ਤੇਰੇ ਤੇ ਛੱਡੀ ਆ, ਤੂੰ ਆਪਦੀ ਸਲਾਹ ਦੇ, ਫੇਰ ਹੀ ਗੱਲ ਤੋਰਾਂਗੇ। ਜੀਤੀ ਨੀਵੀਂ ਪਾ ਕੇ ਸਭ ਕੁਝ ਸੁਣ ਸਮਝ ਤਾਂ ਰਹੀ ਸੀ, ਪਰ ਕੁਝ ਬੋਲਣ ਦਾ ਉਹ ਹੌਸਲਾ ਨਹੀਂ ਸੀ ਕਰ ਸਕੀ। ਇੱਕ ਪੰਜਾਬੀ ਪੇਂਡੂ ਧੀ ਦੇ ਦਿਲ ਦੀ ਬੁੱਝਦਿਆਂ ਗਿਆਨੀ ਜੀ ਉੱਠ ਕੇ ਬਾਹਰ ਨੂੰ ਚਲੇ ਗਏ ਤੇ ਜਾਂਦੇ ਕਹਿ ਗਏ, ਦੋਵੇਂ ਮਾਵਾਂ ਧੀਆਂ ਸੋਚ ਵਿਚਾਰ ਕਰਕੇ ਦੱਸ ਦਿਓ। ਬਈ ਮਾਂ ਧੀ ਦਾ ਕਹਿੰਦੇ ਨੇ ਪਰਦਾ ਇੱਕੋ ਹੀ ਹੁੰਦਾ। ਇੱਕ ਧੀ ਮਾਂ ਕੋਲ ਤਾਂ ਦਿਲ ਦੀ ਸਾਰੀ ਗੱਲ ਕਰ ਸਕਦੀ ਆ, ਪਰ ਬਾਪ ਜਾਂ ਭਰਾਵਾਂ ਕੋਲ ਨਹੀਂ ਕਰ ਸਕਦੀ। ਆਖਿਰ ਦੋਵਾਂ ਨੇ ਵਿਚਾਰ ਕੀਤੀ ਤਾਂ ਜੀਤੀ ਇਸ ਸਿੱਟੇ ਤੇ ਪਹੁੰਚੀ ਕਿ ਮੇਰੀ ਜ਼ਿੰਦਗੀ ਇੱਕ ਡਾਕਟਰ ਨਾਲ ਵਿਆਹ ਕਰਵਾ ਕੇ ਚੰਗੀ ਬਤੀਤ ਹੋਵੇਗੀ। ਦੋਵਾਂ ਦਾ ਕੰਮਕਾਰ ਇੱਕੋ ਹੋਵੇਗਾ, ਇਕੱਠੇ ਆਪਣਾ ਹਸਪਤਾਲ ਵੀ ਖੋਲ੍ਹ ਸਕਦੇ ਆ ਤੇ ਮੇਰੀ ਦਿਲੀ ਇੱਛਾ ਅਨੁਸਾਰ ਮੈਂ ਗਰੀਬ ਮਰੀਜ਼ਾਂ ਦੀ ਸੇਵਾ ਵੀ ਕਰ ਸਕਦੀ ਹਾਂ।
ਹਾਂ, ਇਹ ਵਿਚਾਰ ਦੱਸ ਕੇ ਜੀਤੀ ਆਪਣੇ ਕੰਮ ਤੇ ਚਲੀ ਗਈ। ਰੋਟੀ ਵੇਲੇ ਗਿਆਨੀ ਜੀ ਘਰ ਆਏ ਤਾਂ ਉਹ ਆਪਣੀ ਪਤਨੀ ਨਾਲ ਗੱਲ ਤੋਰਦਿਆਂ ਕਹਿਣ ਲੱਗੇ, ਬਸੰਤ ਕੁਰੇ, ਜੀਤੀ ਨੂੰ ਸਹੁਰੇ ਨੂੰ ਜ਼ਮਾਨੇ ਦਾ ਜਮਾ ਹੀ ਪਾ ਨਹੀਂ ਲੱਗਿਆ। ਮੈਂ ਸੋਚਿਆ ਮੇਰੇ ਘਰ ਹੁੰਦੇ ਉਸਨੇ ਕੁਝ ਨਹੀਂ ਦੱਸਣਾ, ਤਾਂ ਹੀ ਮੈਂ ਘਰੋਂ ਚਲਿਆ ਗਿਆ ਸੀ। ਹਾਂ, ਦੱਸ ਤੁਰੇ ਕੋਈ ਗੱਲ ਲੱਗੀ? ਤਾਂ ਬਸੰਤ ਕੌਰ ਨੇ ਦੱਸਿਆ ਕਿ ਬਹੁਤ ਮਗਜ ਖਪਾਈ ਕਰਵਾਈ ਚੰਦਰੀ ਨੇ, ਮਸਾਂ ਹੀ ਮੰਨੀ, ਪਰ ਉਸ ਦਾ ਇਸ਼ਾਰਾ ਤਾਂ ਡਾਕਟਰ ਮੁੰਡੇ ਵੱਲ ਆ। ਮੈਨੂੰ ਵੀ ਉਹ ਹੀ ਠੀਕ ਲੱਗਦਾ ਸੀ ਬਸੰਤ ਕੁਰੇ। ਇੱਕ ਤਾਂ ਜੀਤੀ ਰਿਸ਼ਵਤਖੋਰੀ ਵਰਗਿਆਂ ਅਲਾਮਤਾਂ ਦੇ ਡਟ ਕੇ ਵਿਰੋਧਾਂ ਦੇ ਦਫ਼ਤਰਾਂ 'ਚ ਸਾਰਾ ਦਿਨ ਰਿਸ਼ਵਤ ਹੀ ਚੱਲਦੀ ਆ। ਇਹ ਤਾਂ ਮੈਨੂੰ ਵੀ ਗੱਲ ਨਹੀਂ ਭਾਉਂਦੀ। ਡਾਕਟਰ ਮੁੰਡਾ ਫਿੱਟ, ਜੇ ਤਾਂ ਦੋਵਾਂ ਨੇ ਆਪਣਾ ਹਸਪਤਾਲ ਖੋਲ੍ਹ ਲੈਣਗੇ, ਕੰਮ ਦਾ ਕੰਮ, ਪੈਸੇ ਦਾ ਪੈਸਾ, ਸੌਖ ਦੀ ਸੌਖ ਤੇ ਸੇਵਾ ਦੀ ਸੇਵਾ। ਗਿਆਨੀ ਬਲਵੰਤ ਸਿੰਘ ਨੇ ਵੀ ਹਾਮੀ ਭਰ ਦਿੱਤੀ। ਗਿਆਨੀ ਬਲਵੰਤ ਸਿੰਘ ਨੇ ਨਿੱਜੀ ਤੇ ਭੱਜ ਨੱਠ ਕਰਕੇ ਪੜਤਾਲ ਕੀਤੀ। ਮੁੰਡਾ ਵੀ ਜੀਰਕਪੁਰ ਕੋਲ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਡਾਕਟਰ ਆ। ਉਸ ਦਾ ਨਾਮ ਪ੍ਰਭਜੋਤ ਸਿੰਘ ਆ। ਉਸ ਦਾ ਬਾਪ ਹੈਡਮਾਸਟਰ ਰਿਟਾਇਰ ਹੋਇਆ ਤੇ ਮਾਂ ਘਰੇਲੂ ਔਰਤ ਆ। ਮੁੰਡੇ ਦੀ ਇੱਕ ਭੈਣ ਆ ਜੋ ਵਿਆਹੀ ਹੋਈ ਆ। ਪਰਿਵਾਰ ਕੋਲ ਪੰਦਰਾਂ ਏਕੜ ਜ਼ਮੀਨ ਵੀ ਆ। ਉਹਨਾਂ ਦੇ ਜੱਦੀ ਪਿੰਡ ਚੰਨੋ ਵਿਖੇ ਗਿਆਨੀ ਜੀ ਨੇ ਪ੍ਰਭਜੋਤ ਨਾਲ ਮਿਲ ਕੇ ਗੱਲਬਾਤ ਕੀਤੀ, ਜਿਸ ਤੋਂ ਉਸ ਦਾ ਪ੍ਰਭਾਵ ਵੀ ਚੰਗਾ ਮਿਲਿਆ। ਉਸਨੇ ਪ੍ਰਭਜੋਤ ਨੂੰ ਵੀ ਕਹਿ ਦਿੱਤਾ ਕਿ ਭਾਈ, ਸਾਡੇ ਪਰਿਵਾਰ ਬਾਰੇ ਤੁਸੀਂ ਪੁੱਛ ਪੜਤਾਲ ਕਰ ਲਓ, ਜੇ ਤੁਹਾਨੂੰ ਸਹੀ ਲੱਗੇ ਤਾਂ ਫਿਰ ਬੈਠ ਕੇ ਅੱਗੇ ਸਲਾਹ ਮਸ਼ਵਰਾ ਕਰਾਂਗੇ। ਗਿਆਨੀ ਬਲਵੰਤ ਸਿੰਘ ਨੇ ਆ ਕੇ ਸਾਰੀ ਗੱਲਬਾਤ ਬਸੰਤ ਕੌਰ ਨੂੰ ਦੱਸੀ ਤਾਂ ਉਹਨੇ ਦੋਵੇਂ ਹੱਥ ਜੋੜ ਕੇ ਉੱਪਰ ਨੂੰ ਮੂੰਹ ਕਰਕੇ ਕਿਹਾ, ਵਾਹਿਗੁਰੂ ਚੰਗਾ ਦਿਨ ਲਿਆਵੇ। ਮੁੰਡੇ ਵਾਲਿਆਂ ਨੇ ਵੀ ਸਾਰੀ ਪੜਤਾਲ ਕਰ ਲਈ ਤੇ ਵਿਆਹ ਲਈ ਹੁੰਗਾਰਾ ਭਰ ਦਿੱਤਾ। ਮੁੰਡੇ ਵਾਲਿਆਂ ਦੀ ਲੈਣ ਦੇਣ ਦੀ ਕੋਈ ਮੰਗ ਨਹੀਂ ਸੀ। ਸੋ ਗੱਲਬਾਤ ਪੱਕੀ ਹੋਈ ਤੇ ਇੱਕ ਮਹੀਨੇ ਦੇ ਵਕਫੇ ਨਾਲ ਵਿਆਹ ਦੀ ਤਰੀਕ ਮਿੱਥ ਲਈ। ਵਿਆਹ ਵਾਲੇ ਦਿਨ ਇਉਂ ਲੱਗ ਰਿਹਾ ਸੀ ਜਿਵੇਂ ਘੁੰਮਣ 'ਚ ਕੋਈ ਮੇਲਾ ਲੱਗਿਆ ਹੋਵੇ। ਗਿਆਨੀ ਬਲਵੰਤ ਸਿੰਘ ਦੀ ਗੁਰੂ ਘਰ ਦੀ ਸੇਵਾ, ਲੋਕ ਸੇਵਾ, ਸਮਾਜ ਸੇਵਾ ਤੇ ਜੀਤੀ ਦੀ ਸ਼ਰਾਫਤ, ਇੱਜ਼ਤ ਤੇ ਗਰੀਬ ਗੁਰਬੇ ਪ੍ਰਤੀ ਹਮਦਰਦੀ ਕਾਰਨ ਸਾਰਾ ਪਿੰਡ ਹੁੰਮ ਹੁਮਾ ਕੇ ਵਿਆਹ 'ਚ ਸ਼ਾਮਲ ਹੋਇਆ ਸੀ। ਹਰ ਵਿਅਕਤੀ ਇਸ ਸ਼ੁਭ ਕੰਮ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦਾ ਸੀ। ਬੜੇ ਸਾਦੇ ਢੰਗ ਨਾਲ ਪੇਂਡੂ ਪੰਜਾਬੀ ਸੱਭਿਆਚਾਰ ਅਨੁਸਾਰ ਸਾਰੀਆਂ ਰਸਮਾਂ ਕੀਤੀਆਂ ਗਈਆਂ। ਬਰਾਤ ਦੀ ਸੇਵਾ ਸੰਭਾਲ 'ਚ ਕੋਈ ਕਸਰ ਨਾ ਛੱਡੀ ਗਈ। ਹਰ ਕੋਈ ਵਿਆਹ 'ਚ ਕੰਮ ਕਰਨ ਨੂੰ ਆਪਣਾ ਫਰਜ਼ ਸਮਝ ਰਿਹਾ ਸੀ। ਨਾ ਮੰਗਣ ਦੇ ਬਾਵਜੂਦ ਦਾਜ ਦਹੇਜ ਵੀ ਗਿਆਨੀ ਬਲਵੰਤ ਸਿੰਘ ਨੇ ਆਪਣੀ ਵਿੱਤੋਂ ਬਾਹਰ ਹੋ ਕੇ ਦਿੱਤਾ। ਸਾਰੇ ਪਿੰਡ ਨੇ ਖੁਸ਼ੀ ਨਾਲ ਜੀਤੀ ਨੂੰ ਵਿਦਾ ਕੀਤਾ। ਭਰਾਵਾਂ ਵਾਲੇ ਫਰਜ਼ ਗਿਆਨੀ ਬਲਵੰਤ ਸਿੰਘ ਦੇ ਭਤੀਜਿਆਂ ਨੇ ਨਿਭਾਏ। ਡੋਲੀ ਤੋਰ ਕੇ ਸਾਰੇ ਲੋਕ ਗਿਆਨੀ ਬਲਵੰਤ ਸਿੰਘ ਕੋਲ ਹਾਜ਼ਰੀ ਭਰਨ ਆ ਰਹੇ ਸੀ। ਧੀ ਦੇ ਵਿਛੋੜੇ ਕਾਰਨ ਗਿਆਨੀ ਜੀ ਦੀਆਂ ਅੱਖਾਂ ਚੋਂ ਨਿਕਲ ਰਹੇ ਹੰਝੂਆਂ ਦੀਆਂ ਧਰਾਲਾਂ ਉਹਨਾਂ ਦੇ ਚਿੱਟੇ ਦਾੜ੍ਹੇ ਤੇ ਪਹੁੰਚ ਚੁੱਕੀਆਂ ਸਨ। ਉਹ ਭਰੇ ਮਨ ਸਦਕਾ ਬੋਲ ਕੇ ਕਿਸੇ ਦਾ ਧੰਨਵਾਦ ਨਹੀਂ ਸਨ ਕਰ ਸਕਦੇ, ਬਸ ਹੱਥ ਜੋੜ ਕੇ ਸਿਰ ਹਿਲਾਉਂਦੇ ਤੇ ਕਿੰਨਾ ਚਿਰ ਚੁੱਪ ਚਪੀਤੇ ਖੜੇ ਰਹੇ। ਉਧਰ ਬਸੰਤ ਕੌਰ ਵੀ ਧੀ ਦੀ ਡੋਲੀ ਤੋਰ ਕੇ ਬੜੀ ਹੁਬਕੀ ਹੁਬਕੀ ਰੋ ਰਹੀ ਸੀ। ਔਰਤਾਂ ਉਸ ਵੱਲ ਝੁੰਮਟ ਮਾਰ ਕੇ ਬੈਠੀਆਂ ਸਨ। ਕੁਝ ਸਮਾਂ ਦਿਲ ਹੌਲਾ ਕਰਕੇ ਬਸੰਤ ਕੌਰ ਗੁਰਦੁਆਰਾ ਸਾਹਿਬ ਗਏ, ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਤੇ ਧੀ ਦੀ ਖੁਸ਼ੀਆਂ ਲਈ ਅਰਦਾਸ ਕਰਕੇ ਘਰ ਪਹੁੰਚ ਗਏ। ਲੋਕਾਂ ਨੇ ਸਾਰਾ ਸਮਾਨ ਵਗੈਰਾ ਸੰਭਾਲ ਦਿੱਤਾ। ਜੀਤੀ ਨੂੰ ਸਹੁਰੇ ਘਰ ਗਈ ਨੂੰ ਕਈ ਦਿਨ ਹੋ ਗਏ ਸੀ। ਉਸਦੇ ਮਾਂ-ਬਾਪ ਬਹੁਤ ਚਿੰਤਾ ਵਿੱਚ ਡੁੱਬੇ ਹੋਏ ਸਨ ਕਿ ਉਹ ਖੁਦ ਆ ਕੇ ਹੀ ਦੱਸੇਗੀ ਪਰਿਵਾਰ ਕਿਸ ਤਰ੍ਹਾਂ ਦਾ ਹੈ।
ਉਹਦੀ ਜ਼ਿੰਦਗੀ ਠੀਕ ਬਤੀਤ ਹੋ ਜਾਵੇਗੀ, ਕੋਈ ਔਖ ਤਾਂ ਨਹੀਂ ਮਿਲੇਗੀ। ਅੱਠ ਦਿਨਾਂ ਬਾਅਦ ਗਿਆਨੀ ਬਲਵੰਤ ਸਿੰਘ ਨੇ ਆਪਣੇ ਭਤੀਜੇ ਨੂੰ ਭੇਜਿਆ ਕਿ ਉਹ ਜੀਤੀ ਨੂੰ ਲੈ ਆਵੇ। ਜੀਤੀ ਆ ਕੇ ਜਦ ਘਰ 'ਚ ਦਾਖਲ ਹੋਈ ਤਾਂ ਉਸ ਦਾ ਚਿਹਰਾ ਦੇਖ ਕੇ ਉਸਦੇ ਪਿਤਾ ਨੂੰ ਕੁਝ ਸੰਤੁਸ਼ਟੀ ਜਿਹੀ ਹੋਈ। ਚਿਹਰੇ ਤੇ ਚਿੰਤਾ ਦਾ ਪ੍ਰਭਾਵ ਨਹੀਂ ਸੀ, ਸਗੋਂ ਖੁਸ਼ੀ ਸੀ। ਪਰ ਮਾਪਿਆਂ ਨੂੰ ਵੇਖ ਕੇ ਭਾਵੁਕ ਹੋਈ ਜੀਤੀ ਭੱਜ ਕੇ ਪਿਤਾ ਦੇ ਗਲ ਨਾਲ ਚਿੰਬੜ ਕੇ ਰੋਈ। ਫਿਰ ਮਾਂ ਬਸੰਤ ਕੌਰ ਨੂੰ ਚਿੰਬੜ ਗਈ। ਮਾਂ-ਬਾਪ ਦੇ ਦਿਲਾਸਾ ਦੇਣ ਤੇ ਉਹ ਕੁਝ ਮਿੰਟ ਚੁੱਪ ਕਰਕੇ ਬੈਠੀ ਤੇ ਫਿਰ ਉੱਠ ਕੇ ਮੂੰਹ ਧੋਤਾ ਤੇ ਉਹ ਗੱਲਾਂ ਬਾਤਾਂ ਕਰਨ ਲੱਗ ਪਏ। ਜੀਤੀ ਨੇ ਦੱਸਿਆ ਕਿ ਬਾਪੂ ਜੀ, ਪ੍ਰਭਜੋਤ ਦਾ ਸੁਭਾਅ ਤਾਂ ਬਹੁਤ ਵਧੀਆ ਹੈ। ਉਸ ਦੇ ਮਾਂ-ਬਾਪ ਵੀ ਮੈਨੂੰ ਤੁਹਾਡੇ ਵਾਂਗ ਹੀ ਆਪਣੀ ਧੀ ਨਾਲੋਂ ਵੀ ਜ਼ਿਆਦਾ ਮੋਹ ਪਿਆਰ ਕਰਦੇ ਨੇ। ਬਹੁਤ ਚੰਗਾ ਪਰਿਵਾਰ ਆ। ਮੇਰੀ ਜ਼ਿੰਦਗੀ ਵੀ ਸੌਖੀ ਲੰਘੇਗੀ ਤੇ ਤੁਹਾਡੀ ਚਿੰਤਾ ਵੀ ਦੂਰ ਹੋਈ। ਠੀਕ ਆ ਪੁੱਤ, ਗੁਰਬਾਣੀ 'ਚ ਪਤੀ ਨੂੰ ਪਰਮੇਸ਼ਰ ਦਾ ਦਰਜਾ ਦਿੱਤਾ, ਤੂੰ ਪ੍ਰਭਜੋਤ ਨੂੰ ਪਰਮੇਸ਼ਰ ਹੀ ਸਮਝਣਾ, ਉਸ ਦਾ ਹਰ ਹੁਕਮ ਮੰਨਣਾ, ਉਸ ਦੀ ਇੱਜ਼ਤ ਦਾ ਖਿਆਲ ਰੱਖਣਾ, ਉਸ ਦੇ ਹਰ ਕੰਮ ਵਿੱਚ ਹੱਥ ਵਟਾਉਣਾ ਤੇ ਆਪਣੀ ਸੱਸ ਸਹੁਰੇ ਦੀ ਆਪਣੇ ਮਾਂ-ਬਾਪ ਸਮਝ ਕੇ ਸੇਵਾ ਕਰਨੀ। ਲੜਕੀ ਦੇ ਅਸਲ ਮਾਂ-ਬਾਪ ਤਾਂ ਸੱਸ ਸਹੁਰਾ ਹੀ ਹੁੰਦੇ ਨੇ, ਜਿਨ੍ਹਾਂ ਦੇ ਘਰ ਸਾਰੀ ਜ਼ਿੰਦਗੀ ਬਤੀਤ ਕਰਨੀ ਹੁੰਦੀ ਆ। ਕਿਸੇ ਸਮੇਂ ਭਾਈ ਪ੍ਰਭਜੋਤ ਦੀ ਆਪਣੇ ਮਾਂ-ਬਾਪ ਨਾਲ ਕਿਸੇ ਗੱਲੋਂ ਨੋਕ-ਝੋਕ ਵੀ ਹੋ ਜਾਵੇ ਤਾਂ ਤੂੰ ਪਾਸੇ ਹੀ ਰਹਿਣਾ। ਗਿਆਨੀ ਬਲਵੰਤ ਸਿੰਘ ਨੇ ਤਸੱਲੀ ਮਹਿਸੂਸ ਕਰਦਿਆਂ ਕੁਝ ਸਿੱਖਿਆਵਾਂ ਵੀ ਦੇ ਦਿੱਤੀਆਂ। ਮਾਂ-ਬਾਪ ਦੀ ਲਾਡਲੀ ਜੀਤੀ ਸਹੁਰੇ ਘਰ ਜੀਵਨ ਜੋਤ ਬਣਦੇ ਖੁਸ਼ੀਆਂ ਨਾਲ ਵਸਣ ਲੱਗੀ। ਕਈ ਸਾਲ ਲੰਘੇ। ਜੀਵਨ ਜੋਤ ਤੇ ਪ੍ਰਭਜੋਤ ਦਾ ਬਹੁਤ ਸੁਭਾਅ ਆਪਸ ਵਿੱਚ ਮਿਲਦਾ ਹੀ ਸੀ। ਬਸ ਇੱਕੋ ਗੱਲ ਤੇ ਥੋੜਾ ਜਿਹਾ ਵਖਰੇਵਾ ਸੀ ਕਿ ਪ੍ਰਭਜੋਤ ਪੈਸਾ ਵਰਤਣ 'ਚ ਥੋੜੀ ਜਿਹੀ ਸੰਕੋਚ ਕਰਦਾ ਸੀ। ਜੀਵਨ ਜੋਤ ਵੀ ਪੈਸੇ ਦੀ ਨਜਾਇਜ਼ ਵਰਤੋਂ ਤਾਂ ਨਹੀਂ ਸੀ ਕਰਦੀ, ਪਰ ਗਰੀਬ ਗੁਰਬੇ ਨੂੰ ਦੇਖ ਕੇ ਉਸ ਦਾ ਮਨ ਪਸੀਜਿਆ ਜਾਂਦਾ ਸੀ ਤੇ ਉਹ ਗਰੀਬ ਦੀ ਲੀੜੇ ਕੱਪੜੇ, ਨਗਦ ਖਾਣ ਪੀਣ ਆਦਿ ਦਾਨ ਕਰਕੇ ਉਸ ਦੀ ਮਦਦ ਜ਼ਰੂਰ ਕਰਦੀ ਸੀ, ਜਿਸ ਨਾਲ ਉਸ ਨੂੰ ਸ਼ਾਂਤੀ ਮਿਲਦੀ ਸੀ। ਵਿਆਹੁਤਾ ਜੀਵਨ ਦੇ ਕਈ ਸਾਲ ਲੰਘ ਜਾਣ ਤੱਕ ਭਾਵੇਂ ਦੋਵਾਂ ਦੀ ਇਸ ਮਸਲੇ ਤੇ ਚਰਚਾ ਤਾਂ ਕਈ ਵਾਰ ਹੋਈ, ਪਰ ਝਗੜਾ ਕਦੇ ਨਹੀਂ ਸੀ ਹੋਇਆ। ਉਹਨਾਂ ਦੇ ਘਰ ਇੱਕ ਪੁੱਤਰ ਤੇ ਪੁੱਤਰੀ ਨੇ ਵੀ ਜਨਮ ਲੈ ਲਿਆ ਸੀ। ਹੁਣ ਤਾਂ ਸਹੁਰਾ ਪਰਿਵਾਰ ਉਸ ਨੂੰ ਚੰਗੇ ਭਾਗਾਂ ਵਾਲੀ ਕਹਿ ਕੇ ਵੰਡਿਆਉਂਦਾ ਤੇ ਉਹ ਸਾਰਾ ਦਿਨ ਕੰਮਾਂ ਕਾਰਾਂ ਵਿੱਚ ਰੁੱਝੀ ਰਹਿੰਦੀ। ਸਾਰੇ ਪਰਿਵਾਰ ਦੀ ਰਾਏ ਨਾਲ ਉਹਨਾਂ ਆਪਣਾ ਨਿੱਜੀ ਹਸਪਤਾਲ ਖੋਲ੍ਹਣ ਦਾ ਵੀ ਫੈਸਲਾ ਕਰ ਲਿਆ। ਪੰਚਕੂਲਾ 'ਚ ਉਹਨਾਂ ਇੱਕ ਚੰਗੀ ਇਮਾਰਤ ਕਿਰਾਏ ਤੇ ਲੈ ਕੇ ਜੋਤੀ ਹਸਪਤਾਲ ਸ਼ੁਰੂ ਕਰ ਦਿੱਤਾ। ਦੋਵਾਂ ਦੀ ਅਣਥੱਕ ਮਿਹਨਤ, ਜੀਵਨ ਜੋਤ ਦੇ ਰਵੱਈਏ ਤੇ ਮਿੱਠੀ ਬੋਲੀ ਸਦਕਾ ਜਲਦੀ ਹੀ ਹਸਪਤਾਲ ਦਾ ਕੰਮ ਚੰਗਾ ਚੱਲ ਪਿਆ। ਜੀਵਨ ਜੋਤ ਗਰੀਬ ਮਰੀਜ਼ਾਂ ਦੀ ਫੀਸ 'ਚ ਕਾਫੀ ਛੋਟ ਕਰ ਦਿੰਦੀ ਤੇ ਕਈ ਵਾਰ ਤਾਂ ਸਾਰੀ ਫੀਸ ਹੀ ਛੱਡ ਦਿੰਦੀ। ਪ੍ਰਭਜੋਤ ਇਸ ਤੇ ਇਤਰਾਜ਼ ਵੀ ਕਰਦਾ, ਪਰ ਗੁੱਸੇ ਨਹੀਂ ਸੀ ਹੁੰਦਾ। ਸਿਆਲ ਦੀ ਰੁੱਤ ਵਿੱਚ ਇੱਕ ਦਿਨ ਜੀਵਨ ਜੋਤ ਘਰ 'ਚ ਇਕੱਲੀ ਸੀ। ਘਰ ਦਾ ਦਰਵਾਜ਼ਾ ਖੜਕਿਆ। ਜਦੋਂ ਉਸਨੇ ਦਰਵਾਜ਼ਾ ਖੋਲ੍ਹਿਆ ਤਾਂ ਦਰ ਅੱਗੇ ਦੋ ਬੱਚੇ ਖੜੇ ਠੁੱਠੁਰ ਕਰ ਰਹੇ ਸਨ, ਜਿਨ੍ਹਾਂ ਦੇ ਕੱਪੜੇ ਪਾਟੇ ਤੇ ਪੈਰ ਨੰਗੇ ਸਨ। ਉਹਨਾਂ ਦੀ ਹਾਲਤ ਦੇਖਦੇ ਹੀ ਜੀਵਨ ਜੋਤ ਪਿਘਲ ਜਿਹੀ ਗਈ। ਉਸਦੇ ਮਨ 'ਚ ਖਿਆਲ ਆਇਆ ਕਿ ਮਾਨਵਤਾ ਨਾਲ ਪ੍ਰੇਮ ਹੀ ਰੱਬ ਨਾਲ ਪ੍ਰੇਮ ਹੈ। ਦੁਖੀ ਤੇ ਭੁੱਖੇ ਇਨਸਾਨ ਜਾਂ ਜੀਵ ਦੀ ਸੇਵਾ ਹੀ ਹਰ ਧਰਮ ਦਾ ਮੁੱਢਲਾ ਸਿਧਾਂਤ ਆ ਤੇ ਅਜਿਹੀ ਸੇਵਾ ਤੋਂ ਬਗੈਰ ਤਾਂ ਰੂਹਾਨੀਅਤ ਵੀ ਫੋਕੀ ਹੀ ਸਮਝੀ ਜਾ ਸਕਦੀ ਆ। ਇਸ ਸਿਧਾਂਤ ਤੇ ਪਹਿਰਾ ਦਿੰਦਿਆਂ ਉਸਨੇ ਦੋਵਾਂ ਨੂੰ ਗੈਰਜ ਵਿੱਚ ਬਿਠਾ ਦਿੱਤਾ ਤੇ ਉਸਨੇ ਬੱਚਿਆਂ ਨੂੰ ਚਾਹ ਬਣਾ ਕੇ ਪਿਆਈ, ਨਾਲ ਕੁਝ ਖਾਣ ਨੂੰ ਵੀ ਦਿੱਤਾ ਤੇ ਫਿਰ ਆਪਣੇ ਬੱਚਿਆਂ ਦੇ ਵਧੀਆ ਗਰਮ ਕੱਪੜੇ ਜੋ ਉਸਦੇ ਹੱਥ ਲੱਗੇ ਉਹਨਾਂ ਨੂੰ ਪਹਿਨਣ ਲਈ ਦੇ ਦਿੱਤੇ। ਉਹ ਕੱਪੜੇ ਪਹਿਨ ਕੇ ਅਜੇ ਗਲੀ ਵਿੱਚ ਜਾ ਹੀ ਰਹੀ ਸੀ ਕਿ ਪ੍ਰਭਜੋਤ ਵੀ ਆ ਗਿਆ। ਉਸਨੇ ਘਰ ਜਾ ਕੇ ਕੱਪੜਿਆਂ ਬਾਰੇ ਪੁੱਛਿਆ ਤਾਂ ਜੀਵਨਜੋਤ ਨੇ ਪੋਲਾ ਜਿਹਾ ਮੂੰਹ ਬਣਾ ਕੇ ਕਿਹਾ, ਵਿਚਾਰੇ ਠੰਡ ਨਾਲ ਮਰ ਰਹੇ ਸਨ, ਮੈਂ ਸੋਚਿਆ ਆਪਣੇ ਬੱਚਿਆਂ ਕੋਲ ਤਾਂ ਹੋਰ ਬਥੇਰੇ ਨੇ, ਮੈਂ ਉਹ ਦਾਨ ਕਰ ਦਿੱਤੇ। ਪ੍ਰਭਜੋਤ ਨੇ ਇਸ ਤੇ ਕਾਫੀ ਇਤਰਾਜ਼ ਕੀਤਾ ਕਿ ਇੰਨੇ ਮਹਿੰਗੇ ਕੱਪੜੇ ਆਪਣੇ ਬੱਚਿਆਂ ਨੇ ਤਾਂ ਅਜੇ ਇੱਕ ਵਾਰ ਵੀ ਨਹੀਂ ਪਹਿਨੇ ਸੀ, ਕੋਈ ਹੋਰ ਪੁਰਾਣੇ ਕੱਪੜੇ ਦੇ ਦਿੰਦੀ ਜੇ ਦਾਨ ਹੀ ਕਰਨਾ ਸੀ। ਚਲੋ ਛੱਡੋ, ਜੋ ਹੋ ਗਿਆ ਸੋ ਹੋ ਗਿਆ, ਅੱਗੇ ਲਈ ਖਿਆਲ ਰੱਖਾਂਗੀ। ਇਹ ਕਹਿ ਕੇ ਜੀਵਨਜੋਤ ਨੇ ਵੀ ਗੁੱਸਾ ਠੰਡਾ ਕਰਨ ਦਾ ਯਤਨ ਕੀਤਾ। ਇਸ ਤਰਕ ਕੇ ਮਰਦ ਦੀਆਂ ਬਹੁਤ ਸਾਰੀਆਂ ਦਲੀਲਾਂ, ਅਪੀਲਾਂ ਵੀ ਔਰਤ ਦੇ ਜਜ਼ਬੇ ਦਾ ਮੁਕਾਬਲਾ ਨਹੀਂ ਸੀ ਕਰ ਸਕਦੀਆਂ ਤੇ ਆਧਾਰ ਤੇ ਪ੍ਰਭਜੋਤ ਨੇ ਵੀ ਗੱਲ ਵਧਾਉਣੀ ਚੰਗੀ ਨਾ ਸਮਝੀ ਤੇ ਗੱਲ ਆਈ ਗਈ ਹੋ ਗਈ। ਕਈ ਦਿਨਾਂ ਬਾਅਦ ਉਹ ਘੁੰਮਣ ਕਲਾਂ ਗਏ ਤਾਂ ਪ੍ਰਭਜੋਤ ਨੇ ਇਹ ਗੱਲ ਗਿਆਨੀ ਬਲਵੰਤ ਸਿੰਘ ਦੇ ਧਿਆਨ 'ਚ ਲਿਆਂਦੀ ਕਿ ਬਾਪੂ ਜੀ ਤਿੰਨ ਹਜ਼ਾਰ ਦੇ ਕੱਪੜੇ ਲਿਆਂਦੇ ਸਨ ਬੱਚਿਆਂ ਲਈ, ਉਹਨਾਂ ਸ਼ੌਂਕ ਨਾਲ ਅਜੇ ਪਹਿਨੇ ਵੀ ਨਹੀਂ ਸਨ ਤੇ ਉਹ ਜੀਵਨਜੋਤ ਨੇ ਮੰਗਤਿਆਂ ਦੇ ਜਵਾਕਾਂ ਨੂੰ ਦੇ ਦਿੱਤੇ। ਭਲਾ ਇਹ ਵੀ ਕੋਈ ਗੱਲ ਹੈ ਦਾਨ ਕਰਨ ਵਾਲੀ? ਦਾਨ ਵੀ ਰਾਰਾ ਸਿਰ ਦਾ ਹੁੰਦਾ। ਗਿਆਨੀ ਬਲਵੰਤ ਸਿੰਘ ਨੇ ਕਿਹਾ, ਪੁੱਤਰ, ਉਂਝ ਤਾਂ ਦੂਜਿਆਂ ਦਾ ਖਿਆਲ ਕਰਨਾ ਤੇ ਉਹਨਾਂ ਦੀ ਚਿੰਤਾ ਕਰਨੀ ਆਸਤਕ ਲੋਕਾਂ ਲਈ ਧਰਮ ਆ ਅਤੇ ਤਰਕਸ਼ੀਲ ਲੋਕਾਂ ਲਈ ਵਿਗਿਆਨਿਕ ਸੋਚ ਦਾ ਮੁੱਢਲਾ ਸਿਧਾਂਤ, ਪਰ ਮੈਂ ਉਸ ਨੂੰ ਸਮਝਾ ਵੀ ਦੇਵਾਂਗਾ। ਹੁਣ ਤੁਸੀਂ ਆਰਾਮ ਕਰੋ। ਦੂਜੇ ਦਿਨ ਉਹ ਜਾਣ ਲੱਗੇ ਤਾਂ ਗਿਆਨੀ ਜੀ ਨੇ ਪ੍ਰਭਜੋਤ ਦਾ ਸਿਰ ਪਲੂਸਦਿਆਂ ਤਿੰਨ ਹਜ਼ਾਰ ਰੁਪਏ ਉਸਦੇ ਹੱਥ 'ਚ ਦਿੰਦਿਆਂ ਕਿਹਾ, ਪੁੱਤਰ, ਜੀਤੀ ਨੂੰ ਦਾਨ ਕਰਨ ਤੋਂ ਰੋਕਿਆ ਨਾ ਕਰ, ਜਿੰਨਾ ਖਰਚ ਇਹ ਦਾਨ ਕਰਨ ਤੇ ਕਰੇਗੀ ਉਹ ਮੈਂ ਪਹੁੰਚਦਾ ਕਰ ਦਿਆ ਕਰਾਂਗਾ। ਪ੍ਰਭਜੋਤ ਨੇ ਕਿਹਾ, ਬਾਪੂ ਜੀ, ਮੇਰੇ ਕਹਿਣ ਦਾ ਮਕਸਦ ਇਹ ਨਹੀਂ ਸੀ, ਤੁਸੀਂ ਗੱਲ ਤਾਂ ਸਮਝ ਗਏ ਹੋ। ਗਿਆਨੀ ਜੀ ਨੇ ਉਸ ਦੀ ਇੱਕ ਨਾ ਸੁਣੀ ਤੇ ਧੱਕੇ ਨਾਲ ਹੀ ਪੈਸੇ ਉਸ ਨੂੰ ਫੜਾ ਦਿੱਤੇ। ਹੁਣ ਗਿਆਨੀ ਜੀ ਜਦ ਵੀ ਆਪਣੀ ਪੁੱਤਰੀ ਨੂੰ ਮਿਲਣ ਲਈ ਜਾਂਦੇ ਤਾਂ ਪੰਜ ਦਸ ਹਜ਼ਾਰ ਰੁਪਏ ਦੇ ਆਉਂਦੇ, ਜਿੰਨਾ ਕੁ ਉਹਨਾਂ ਨੂੰ ਲੱਗਦਾ ਸੀ ਕਿ ਜੀਵਨ ਜੋਤ ਨੇ ਦਾਨ ਤੇ ਖਰਚ ਕੀਤੇ ਹੋਣਗੇ, ਉਹ ਘਾਟਾ ਉਹ ਪੂਰਾ ਕਰ ਦਿੰਦੇ। ਗਿਆਨੀ ਜੀ ਕੋਲ ਚੰਗੇ ਚਾਰ ਸਿਆੜ ਸਨ, ਆਮਦਨ ਵੀ ਵਧੀਆ ਸੀ। ਆਪ ਉਹ ਨਦੀ ਕਿਨਾਰੇ ਰੁਖੜੇ ਵਾਲੀ ਹਾਲਤ ਵਿੱਚ ਸਨ। ਉਹਨਾਂ ਦਾ ਜੀਤੀ ਬਗੈਰ ਦੁਨੀਆ ਵਿੱਚ ਹੋਰ ਹੈ ਵੀ ਕੌਣ ਸੀ? ਉਹ ਜੀਤੀ ਦੀ ਖੁਸ਼ੀ ਵਿੱਚ ਆਪਣਾ ਸਵਰਗ ਦਾ ਰਸਤਾ ਦੇਖਦੇ ਸਨ। ਕਈ ਸਾਲ ਲੰਘੇ, ਪਰ ਦੁੱਖ ਸੁੱਖ, ਚੰਗਾ ਮਾੜਾ, ਬਿਮਾਰੀ ਤੰਦਰੁਸਤੀ ਸਭ ਸਰੀਰ ਨਾਲ ਹੀ ਹੁੰਦੇ ਨੇ। ਗਿਆਨੀ ਬਲਵੰਤ ਸਿੰਘ ਲਈ ਵੀ ਮਾੜਾ ਸਮਾਂ ਆਇਆ ਤੇ ਉਹਨਾਂ ਨੂੰ ਕੈਂਸਰ ਦੀ ਭਿਆਨਕ ਬਿਮਾਰੀ ਨੇ ਆ ਘੇਰਿਆ। ਇਸ ਬਿਮਾਰੀ ਨੇ ਪੰਜਾਬ ਵਿੱਚ ਪੂਰੀ ਤਰ੍ਹਾਂ ਪੈਰ ਪਸਾਰ ਲਏ ਸਨ। ਕੋਈ ਇਹਨਾਂ ਹਾਲਾਤਾਂ ਨੂੰ ਧਰਤੀ ਹੇਠਲਾ ਪਾਣੀ ਜ਼ਹਿਰੀਲਾ ਹੋਣ ਦਾ ਕਾਰਨ ਕਹਿ ਰਿਹਾ ਸੀ ਤੇ ਕੋਈ ਫਸਲਾਂ ਤੇ ਕੀਤੀ ਜਾ ਰਹੀ ਕੀੜੇ ਮਾਰ ਦਵਾਈਆਂ ਦੀ ਅੰਨ੍ਹੇਵਾਹ ਵਰਤੋਂ ਦਾ ਦੋਸ਼ ਕਹਿ ਰਿਹਾ ਸੀ। ਕੁਝ ਵੀ ਹੋਵੇ, ਬਿਮਾਰੀ ਨਾ ਕਿਸੇ ਇਨਸਾਨ ਦੇ ਚੰਗੇ ਮੰਦੇ ਗੁਣ ਦੇਖਦੀ ਆ ਤੇ ਨਾ ਹੀ ਉਮਰ ਦਾ ਕੋਈ ਲਿਹਾਜ਼ ਕਰਦੀ ਆ। ਗਿਆਨੀ ਬਲਵੰਤ ਸਿੰਘ ਦਾ ਕਰੀਬ ਇੱਕ ਸਾਲ ਇਲਾਜ ਕਰਵਾਉਂਦਿਆਂ ਜੀਵਨ ਜੋਤ ਤੇ ਪ੍ਰਭਜੋਤ ਨੇ ਵੀ ਕੋਈ ਕਸਰ ਨਾ ਛੱਡੀ। ਪਿੰਡ ਵਾਸੀਆਂ ਨੇ ਵੀ ਮਦਦ ਕੀਤੀ ਅਤੇ ਉਹਨਾਂ ਦੀ ਤੰਦਰੁਸਤੀ ਲਈ ਗੁਰਦੁਆਰਾ ਸਾਹਿਬ ਵਿੱਚ ਅਖੰਡ ਪਾਠ ਵੀ ਕਰਵਾਇਆ, ਪਰ ਕਿਤੋਂ ਵੀ ਕੋਈ ਫਾਇਦਾ ਨਾ ਹੋਇਆ ਤੇ ਗਿਆਨੀ ਜੀ ਨੂੰ ਆਪਣੀ ਮੌਤ ਦਾ ਦਿਨ ਨੇੜੇ ਦਿਸਣ ਲੱਗਾ। ਪ੍ਰਭਜੋਤ ਪਤਾ ਲੈਣ ਆਇਆ ਤੇ ਲੰਬਾ ਸਮਾਂ ਗਿਆਨੀ ਜੀ ਨਾਲ ਗੱਲਾਂ ਬਾਤਾਂ ਤਾਂ ਕਰਦਾ ਰਿਹਾ। ਗੱਲਾਂ ਕਰਦਿਆਂ ਕਰਦਿਆਂ ਗੱਲ ਫੇਰ ਦਾਨ ਤੇ ਆ ਗਈ। ਗਿਆਨੀ ਬਲਵੰਤ ਸਿੰਘ ਨੇ ਆਪਣੇ ਸਿਰਹਾਣੇ ਹੇਠ ਰੱਖਿਆ ਕਾਗਜ਼ ਚੁੱਕਿਆ ਤੇ ਪ੍ਰਭਜੋਤ ਨੂੰ ਫੜਾਉਂਦਿਆਂ ਕਿਹਾ, ਪੁੱਤ, ਮੈਂ ਸੰਸਾਰ ਤੋਂ ਜਾ ਰਿਹਾ ਹਾਂ। ਮੇਰੇ ਅਤੇ ਤੁਹਾਡੀ ਮਾਤਾ ਬਸੰਤ ਕੌਰ ਦੇ ਇਸ ਦੁਨੀਆ ਤੋਂ ਚਲੇ ਜਾਣ ਤੋਂ ਬਾਅਦ ਇਸ ਕਾਗਜ਼ ਦੀ ਵਰਤੋਂ ਕਰ ਲੈਣੀ ਤੇ ਮੇਰੀ ਇੱਕ ਹੀ ਇੱਛਾ ਹੈ ਤੇ ਮੈਨੂੰ ਯਕੀਨ ਆ ਵੀ ਕਿ ਤੂੰ ਉਹ ਪੂਰੀ ਕਰੇਂਗਾ। ਮੇਰੀ ਬੇਨਤੀ ਹੀ ਆ ਕਿ ਜੀਵਨ ਜੋਤ ਜਿੰਨਾ ਮਰਜ਼ੀ ਗਰੀਬਾਂ ਨੂੰ ਦਾਨ ਕਰੇ, ਉਸ ਨੂੰ ਮਨਾ ਨਾ ਕਰੇ। ਪ੍ਰਭਜੋਤ ਨੇ ਕਾਗਜ਼ ਖੋਲ੍ਹ ਕੇ ਦੇਖਿਆ ਤਾਂ ਗਿਆਨੀ ਜੀ ਦੀ ਜ਼ਮੀਨ ਜਾਇਦਾਦ ਦੀ ਜੀਵਨ ਜੋਤ ਦੇ ਨਾਂ ਕੀਤੀ ਰਜਿਸਟਰ ਵਸੀਅਤ ਸੀ, ਜਿਸ ਨੂੰ ਦੇਖ ਕੇ ਪ੍ਰਭਜੋਤ ਦੀਆਂ ਅੱਖਾਂ ਭਰ ਆਈਆਂ। ਉਸਨੇ ਕਿਹਾ, ਬਾਪੂ ਜੀ, ਇਹ ਕੀ ਕਰ ਰਹੇ ਹੋ? ਦਿਲ ਕਿਉਂ ਸੜਦੇ ਹੋ? ਤੁਹਾਨੂੰ ਕੁਝ ਨਹੀਂ ਹੋਵੇਗਾ ਤੇ ਵਾਹਿਗੁਰੂ ਦੀ ਕਿਰਪਾ ਤੇ ਤੁਹਾਡੇ ਆਸ਼ੀਰਵਾਦ ਨਾਲ ਸਾਡੇ ਕੋਲ ਹੁਣ ਕੋਈ ਕਮੀ ਨਹੀਂ ਆ। ਆਪਣੀ ਜਾਇਦਾਦ ਭਾਵੇਂ ਕਿਸੇ ਧਾਰਮਿਕ ਸਥਾਨ ਨੂੰ ਦਾਨ ਕਰ ਦੇਣੀ, ਪਰ ਮੈਂ ਤੁਹਾਡੀ ਦਿਲੀ ਇੱਛਾ ਜ਼ਰੂਰ ਪੂਰੀ ਕਰਦਾ ਰਹਾਂਗਾ। ਮੈਂ ਜੀਵਨ ਜੋਤ ਨੂੰ ਦਾਨ ਕਰਨ ਤੋਂ ਰੋਕਾਂਗਾ ਨਹੀਂ। ਇਹ ਸੁਣ ਕੇ ਗਿਆਨੀ ਜੀ ਨੇ ਕਿਹਾ ਕਿ ਮੈਨੂੰ ਬਹੁਤ ਖੁਸ਼ੀ ਆ ਕਿ ਤੁਹਾਡੇ ਕੋਲ ਕਿਸੇ ਚੀਜ਼ ਦੀ ਕਮੀ ਨਹੀਂ। ਤੁਹਾਡੇ ਮੁਤਾਬਿਕ ਮੈਂ ਆਪਣੀ ਜਾਇਦਾਦ ਧਾਰਮਿਕ ਸੰਸਥਾ ਅਦਾਰੇ ਨੂੰ ਦੇ ਸਕਦਾ ਹਾਂ, ਪਰ ਮੈਂ ਜੋ ਦੇਖਿਆ ਹੈ ਕਿ ਉੱਥੇ ਜਾਇਦਾਦ ਦੀ ਸਹੀ ਵਰਤੋਂ ਨਹੀਂ ਹੁੰਦੀ, ਸਗੋਂ ਝਗੜੇ ਹੀ ਖੜੇ ਹੁੰਦੇ ਨੇ। ਜੀਤੀ ਕੋਲ ਗਈ, ਮੇਰੀ ਜਾਇਦਾਦ ਦੀ ਆਮਦਨ ਸਹੀ ਥਾਂ ਵਰਤੀ ਜਾਏਗੀ, ਗਰੀਬ ਗੁਰਬੇ ਦੀ ਸਹਾਇਤਾ ਤੇ ਮਨੁੱਖਤਾ ਦੀ ਭਲਾਈ ਲਈ ਵਰਤੀ ਜਾਵੇਗੀ। ਇਸ ਲਈ ਮੈਂ ਇਹ ਕੰਮ ਸੋਚ ਸਮਝ ਕੇ ਹੀ ਕੀਤਾ ਹੈ। ਪ੍ਰਭਜੋਤ ਕੋਲ ਇਸ ਗੱਲ ਦਾ ਹੋਰ ਕੋਈ ਜਵਾਬ ਨਹੀਂ ਸੀ। ਕੁਝ ਮਿੰਟ ਉਹ ਚੁੱਪ ਕਰਕੇ ਬੈਠਾ ਸੋਚਦਾ ਰਿਹਾ ਕਿ ਗਿਆਨੀ ਜੀ ਸੱਚਮੁੱਚ ਹੀ ਦੇਵਤਾ ਇਨਸਾਨ ਹਨ। ਫਿਰ ਜੀਤੀ ਤੇ ਅਸਰ ਹੋਣਾ ਤਾਂ ਸੁਭਾਵਿਕ ਹੀ ਸੀ। ਗਰੀਬਾਂ ਤੇ ਮਨੁੱਖਤਾ ਦੀ ਭਲਾਈ ਕਰਨ ਲਈ ਯਤਨ ਕਰਨ ਦਾ। ਕੁਝ ਦੇਰ ਬਾਅਦ ਪ੍ਰਭਜੋਤ ਨੇ ਆਪਣੀ ਚੁੱਪ ਤੋੜਦਿਆਂ ਕਿਹਾ, ਬਾਪੂ ਜੀ, ਮੈਂ ਤੁਹਾਡੀ ਹਰ ਗੱਲ ਨਾਲ ਸਹਿਮਤ ਹਾਂ ਤੇ ਤੁਹਾਨੂੰ ਦਿੱਤਾ ਵਚਨ ਪੂਰਾ ਵੀ ਕਰਾਂਗਾ, ਪਰ ਮੈਨੂੰ ਇੱਕ ਗੱਲ ਸਮਝ ਨਹੀਂ ਆਈ ਜੋ ਮੈਨੂੰ ਕਈ ਸਾਲਾਂ ਤੋਂ ਸਤਾ ਰਹੀ ਆ ਕਿ ਮੈਂ ਜੀਵਨ ਜੋਤ ਵੱਲੋਂ ਮੰਗਤਿਆਂ ਦੇ ਬੱਚਿਆਂ ਨੂੰ ਕੱਪੜੇ ਦਾਨ ਕਰਨ ਦੀ ਸ਼ਿਕਾਇਤ ਕੀਤੀ ਤਾਂ ਤੁਸੀਂ ਉਸ ਨੂੰ ਰੋਕਿਆ ਨਹੀਂ, ਸਗੋਂ ਕੱਪੜਿਆਂ ਦੀ ਕੀਮਤ ਅਦਾ ਕਰਦਿਆਂ ਇਹ ਕਹਿ ਦਿੱਤਾ ਕਿ ਉਸ ਨੂੰ ਦਾਨ ਕਰਨ ਤੋਂ ਰੋਕਿਆ ਨਾ ਕਰੋ ਤੇ ਫਿਰ ਦਾਨ ਤੇ ਖਰਚ ਕੀਤੀ ਜਾਣ ਵਾਲੀ ਰਕਮ ਵੀ ਭੇਜਦੇ ਰਹੇ। ਆਖਿਰ ਅਜਿਹੀ ਕਿਹੜੀ ਗੱਲ ਹੈ, ਇਹ ਤਾਂ ਸਮਝਾਓ, ਇਸ ਗੱਲ 'ਚ ਰਾਜ ਕੀ ਆ? ਇਹ ਸੁਣ ਕੇ ਗਿਆਨੀ ਬਲਵੰਤ ਸਿੰਘ ਚੁੱਪ ਕਰ ਗਏ ਤੇ ਪ੍ਰਭਜੋਤ ਨੂੰ ਇਉਂ ਲੱਗਿਆ ਜਿਵੇਂ ਇਹ ਕੁਝ ਲੁਕਾ ਰਹੇ ਹੋਣ। ਪ੍ਰਭਜੋਤ ਨੇ ਬਹੁਤ ਕੋਸ਼ਿਸ਼ ਕੀਤੀ ਪਰ ਉਹ ਕੁਝ ਵੀ ਦੱਸਣ ਨੂੰ ਤਿਆਰ ਨਾ ਹੋਏ। ਰਾਜ ਸਮਝਣ ਦੇ ਸਾਰੇ ਯਤਨ ਫੇਲ ਹੋਣ ਤੇ ਪ੍ਰਭਜੋਤ ਨੇ ਆਪਣੀ ਤੇ ਜੀਵਨ ਜੋਤ ਤੇ ਸਹੁੰ ਪਾ ਕੇ ਕਿਹਾ, ਬਾਪੂ ਜੀ, ਜਿੰਨਾ ਚਿਰ ਨਹੀਂ ਦੱਸਦੇ ਮੈਂ ਇੱਥੇ ਹੀ ਬੈਠਾ ਰਹਾਂਗਾ। ਧਰਨਾ ਮਾਰ ਕੇ ਤਾਂ ਸਰਕਾਰਾਂ ਵੀ ਮੰਨ ਜਾਂਦੀਆਂ ਨੇ, ਸਾਡਾ ਬਾਪੂ ਜੀ ਕਿਉਂ ਨਹੀਂ ਮੰਨੇਗਾ? ਇਹ ਸੁਣ ਕੇ ਗਿਆਨੀ ਜੀ ਦੀਆਂ ਅੱਖਾਂ 'ਚੋਂ ਪਾਣੀ ਟਪਕ ਆਇਆ ਤੇ ਉਹਨਾਂ ਕਿਹਾ ਕਿ ਪੁੱਤਰ, ਇਹ ਬਹੁਤ ਵੱਡਾ ਰਾਜ ਆ ਜੋ ਆਪਣੇ ਜੀਵਨ ਦੇ ਤਿੰਨ ਦਹਾਕਿਆਂ ਤੋਂ ਵੀ ਵੱਧ ਸਮੇਂ ਤੋਂ ਮੈਂ ਆਪਣੇ ਦਿਲ ਦੇ ਹੇਠਾਂ ਦੱਬੀ ਬੈਠਾ ਹਾਂ, ਪਰ ਮੇਰੀ ਸੰਤੁਸ਼ਟੀ ਆ ਜੇ ਤੈਨੂੰ ਇਹ ਦੱਸਾਂ ਤਾਂ ਇੱਥੋਂ ਇਹ ਰਾਜ ਸੁਣਿਆ ਨਹੀਂ ਜਾਣਾ।
ਜੇ ਇੰਨਾ ਕਰੜਾ ਦਿਲ ਹੈ ਤੇਰਾ ਕਿ ਤੂੰ ਸੁਣ ਲਵੇਂ ਤਾਂ ਤੇਰਾ ਤਾਂ ਤੇਰਾ ਐਡਾ ਮੇਦਾ ਨਹੀਂ ਹੋਣਾ ਕਿ ਤੂੰ ਇਸ ਰਾਜ਼ ਨੂੰ ਹਜ਼ਮ ਕਰ ਲਵੇਂ ਜਾਂ ਮੇਰੇ ਵਾਂਗ ਦਬਾ ਕੇ ਰੱਖ ਸਕੇ। ਮੈਨੂੰ ਵੀ ਡਰ ਲੱਗਦਾ ਕਿ ਜੇ ਮੈਂ ਤੁਹਾਡੇ ਕੋਲ ਇਹ ਰਾਜ਼ ਖੋਲ੍ਹ ਦਿੱਤਾ ਤਾਂ ਤੁਹਾਡੀ ਪਰਿਵਾਰਕ ਜ਼ਿੰਦਗੀ 'ਚ ਦੁਖਾਂਤ ਬਣ ਕੇ ਨਾ ਵੜ ਪਵੇ ਤੇ ਤੁਹਾਡੇ ਬੱਚਿਆਂ ਦਾ ਭਵਿੱਖ ਤਬਾਹ ਨਾ ਹੋ ਜਾਵੇ। ਇਸ ਕਰਕੇ ਰਾਜ਼ ਨੂੰ ਰਾਜ਼ ਹੀ ਰਹਿਣ ਦੇ, ਮੈਨੂੰ ਮਜਬੂਰ ਨਾ ਕਰ। ਇਹ ਸੁਣ ਕੇ ਪ੍ਰਭਜੋਤ ਕਹਿਣ ਲੱਗਾ, ਬਾਪੂ ਜੀ, ਮੇਰਾ ਜਿਗਰਾ ਬਹੁਤ ਵੱਡਾ ਹੈ, ਮੈਂ ਹੁਣ ਇਹ ਰਾਜ਼ ਵਾਲੀ ਗੱਲ ਸਾਫ਼ ਕਰਵਾ ਕੇ ਹੀ ਜਾਵਾਂਗਾ। ਉਸਨੇ ਗਿਆਨੀ ਜੀ ਦਾ ਹੱਥ ਫੜ ਕੇ ਆਪਣੇ ਸਿਰ ਤੇ ਧਰਦਿਆਂ ਕਿਹਾ, ਮੈਂ ਬਚਨ ਦਿੰਨਾ ਬਾਪੂ ਜੀ, ਇਹ ਗੱਲ ਜੀਵਨ ਜੋਤ ਕੋਲ ਵੀ ਉਜਾਗਰ ਨਹੀਂ ਕਰਾਂਗਾ ਤੇ ਆਪਣੇ ਦਿਲ ਹੇਠਾਂ ਤੁਹਾਡੇ ਵਾਂਗ ਹੀ ਦਬਾ ਕੇ ਰੱਖਾਂਗਾ। ਇਹ ਬਚਨ ਦੇਣ ਤੇ ਗਿਆਨੀ ਬਲਵੰਤ ਸਿੰਘ ਨੇ ਕਿਹਾ, ਪੁੱਤਰ ਲੈ ਸੁਣ ਫਿਰ, ਮੈਂ ਰੱਬ ਨੂੰ ਮੰਨਣ ਵਾਲਾ ਬੰਦਾ ਹਾਂ ਤੇ ਰੱਬ ਦੀ ਕਰਨੀ ਤੇ ਵਿਸ਼ਵਾਸ ਕਰਦਾ ਹਾਂ। ਮੈਂ ਬਚਪਨ ਤੋਂ ਹੀ ਗੁਰੂ ਘਰ ਵਿੱਚ ਸ਼ਰਧਾ ਰੱਖਦਾ ਆਇਆ ਹਾਂ। ਜਵਾਨੀ ਵਿੱਚ ਮੇਰਾ ਬਸੰਤ ਕੌਰ ਨਾਲ ਵਿਆਹ ਹੋ ਗਿਆ, ਸਾਡੇ ਕੋਈ ਔਲਾਦ ਨਾ ਹੋਈ। ਕਈ ਸਾਲ ਲੰਘੇ ਤਾਂ ਸਾਨੂੰ ਰਿਸ਼ਤੇਦਾਰ ਤੇ ਹੋਰ ਜਾਣ ਪਹਿਚਾਨ ਵਾਲੇ ਰਾਏ ਮਸ਼ਵਰੇ ਦੇਣ ਲੱਗੇ ਕਿ ਫਲਾਣੇ ਸਾਧ ਦੇ ਡੇਰੇ ਚੌਂਕੀ ਭਰ ਆਓ, ਫਲਾਣੇ ਸਾਧ ਤੋਂ ਪੁੜੀਆਂ ਲੈ ਕੇ ਵਰਤ ਲਓ ਆਦਿ, ਪਰ ਅਸੀਂ ਕਿਸੇ ਦੀ ਨਹੀਂ ਮੰਨੀ ਤੇ ਵਾਹਿਗੁਰੂ ਤੇ ਭਰੋਸਾ ਰੱਖਿਆ। ਮੈਂ ਰੋਜ਼ਾਨਾ ਸਵੇਰ ਸ਼ਾਮ ਗੁਰਦੁਆਰਾ ਸਾਹਿਬ ਜਾਂਦਾ, ਭਜਨ ਪਾਠ ਤੇ ਸੇਵਾ ਕਰਦਾ, ਬਸੰਤ ਕੌਰ ਗੁਰੂ ਘਰ 'ਚ ਲੰਗਰ ਦੀ ਸੇਵਾ ਕਰਦੀ ਨਾ ਥੱਕਦੀ। ਹੁਣ ਤਾਂ ਡਾਕਟਰਾਂ ਵਿਗਿਆਨੀਆਂ ਨੇ ਸਪਸ਼ਟ ਕਰ ਦਿੱਤਾ ਕਿ ਬੱਚਾ ਪੈਦਾ ਕਰਨ ਨਾ ਕਿਸੇ ਧਾਰਮਿਕ ਸਥਾਨ 'ਚ ਚੌਂਕੀਆਂ ਭਰਨ ਦੇ ਵੱਸ ਵਿੱਚ ਨਹੀਂ, ਇਹ ਤਾਂ ਦੋਵਾਂ ਸਰੀਰਾਂ ਦੀ ਸਾਂਝੀ ਪ੍ਰਕਿਰਿਆ 'ਚੋਂ ਹੀ ਪੈਦਾ ਹੁੰਦਾ ਹੈ ਤੇ ਜੇ ਕਿਸੇ ਇੱਕ ਸਰੀਰ ਵਿੱਚ ਵੀ ਕੋਈ ਘਾਟ ਹੋਵੇ ਤਾਂ ਔਲਾਦ ਦੀ ਇੱਛਾ ਪੂਰੀ ਨਹੀਂ ਹੋ ਸਕਦੀ। ਉਦੋਂ ਲੋਕ ਇਹੋ ਹੀ ਕਿਹਾ ਕਰਦੇ ਸਨ ਕਿ ਬੱਚਾ ਦੇਣ ਵਾਲਾ ਤਾਂ ਰੱਬ ਹੀ ਆ। ਮੇਰੀ ਉਮਰ ਪੰਜਾਹ ਸਾਲ ਤੋਂ ਵੀ ਉੱਪਰ ਹੋ ਗਈ ਤਾਂ ਅਸੀਂ ਬੱਚੇ ਦੀ ਆਸ ਛੱਡ ਦਿੱਤੀ, ਪਰ ਗੁਰੂ ਪ੍ਰਤੀ ਸ਼ਰਧਾ ਨਹੀਂ ਛੱਡੀ। ਨਿਤਨੇਮ ਨਾਲ ਗੁਰਦੁਆਰਾ ਸਾਹਿਬ ਜਾਣਾ ਤੇ ਸੇਵਾ ਕਰਨੀ ਜਾਰੀ ਰੱਖੀ। ਇਹ ਗੱਲ ਕੋਈ ਤੀਹ ਸਾਲ ਤੋਂ ਵੱਧ ਪੁਰਾਣੀ ਆ ਕਿ ਮੈਂ ਸਵੇਰ ਛੇ ਵਜੇ ਗੁਰਦੁਆਰਾ ਸਾਹਿਬ ਵਿਖੇ ਹਾਜ਼ਰੀ ਭਰ ਕੇ ਵਾਪਸ ਆ ਰਿਹਾ ਸੀ ਤੇ ਰਸਤੇ ਵਿੱਚ ਕਈ ਮਰਦ ਔਰਤਾਂ ਖੜੇ ਦਿਸੇ। ਜਦ ਮੈਂ ਉਹਨਾਂ ਕੋਲ ਜਾ ਕੇ ਦੇਖਿਆ ਤਾਂ ਉਹਨਾਂ ਵਿਚਕਾਰ ਇੱਕ ਢਾਈ ਕੁ ਸਾਲ ਦੀ ਬੱਚੀ ਖੜੀ ਰੋ ਰਹੀ ਸੀ, ਜਿਸ ਦੇ ਫਟੇ ਪੁਰਾਣੇ ਕੱਪੜੇ, ਖਿਲਰੇ ਵਾਲ, ਪੈਰਾਂ ਤੋਂ ਨੰਗੀ। ਲੋਕ ਉਸ ਨੂੰ ਚੁੱਪ ਕਰਵਾ ਰਹੇ ਸਨ, ਪਰ ਉਹ ਲਗਾਤਾਰ ਰੋ ਰਹੀ ਸੀ। ਮੈਂ ਪੁੱਛਿਆ, ਭਾਈ ਇਹ ਕਿਹਨਾਂ ਦੀ ਬੱਚੀ ਆ? ਤਾਂ ਕੋਲ ਖੜੇ ਲੋਕਾਂ ਨੇ ਦੱਸਿਆ ਕਿ ਭਾਈ ਜੀ, ਇੱਥੇ ਛੱਪੜ ਕੋਲ ਕਈ ਦਿਨਾਂ ਤੋਂ ਖਾਨਾ ਬਦੋਸ਼ ਬੈਠੇ ਸੀ, ਜਿਨ੍ਹਾਂ ਕੋਲ ਮੱਝਾਂ ਵੀ ਸੀ ਤੇ ਉਹ ਰਾਤ ਤੋਂ ਹੀ ਇੱਥੇ ਚਲੇ ਗਏ ਹਨ। ਇਹ ਉਹਨਾਂ ਦੀ ਬੱਚੀ ਆ। ਇਹ ਨਹੀਂ ਸਮਝ ਆ ਰਹੀ ਕਿ ਉਹ ਭੁੱਲ ਗਏ ਜਾਂ ਜਾਣਬੁੱਝ ਕੇ ਛੱਡ ਗਏ ਹਨ। ਮੈਂ ਕਿਹਾ, ਭਾਈ ਇਸ ਨੂੰ ਗੁਰਦੁਆਰੇ ਲੈ ਜਾਓ, ਚਾਹ ਪਾਣੀ ਛਕਾਓ, ਆਪਣੀ ਬੱਚੀ ਕੌਣ ਛੱਡਦਾ, ਦਿਨੇ ਉਹ ਆ ਕੇ ਲੈ ਜਾਣਗੇ। ਮੇਰੇ ਕਹਿਣ ਤੇ ਉਹ ਗੁਰਦੁਆਰਾ ਸਾਹਿਬ ਲੈ ਗਏ ਤੇ ਉਸ ਨੂੰ ਸੰਭਾਲਣ ਲਈ ਗ੍ਰੰਥੀ ਸਿੰਘ ਦੀ ਡਿਊਟੀ ਲਗਾ ਦਿੱਤੀ। ਤੀਜੇ ਦਿਨ ਸੁਬਾਹ ਦੀ ਅਰਦਾਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਨੇ ਸਾਰੀ ਸੰਗਤ ਨੂੰ ਰੁਕਣ ਦੀ ਅਪੀਲ ਕੀਤੀ ਅਤੇ ਪ੍ਰਸ਼ਾਦ ਵਰਤਾ ਕੇ ਉਸਨੇ ਸੰਗਤ ਨੂੰ ਬੇਨਤੀ ਕੀਤੀ ਕਿ ਇਸ ਬੱਚੀ ਨੂੰ ਲੈਣ ਲਈ ਕੋਈ ਨਹੀਂ ਆਇਆ, ਦੱਸੋ ਹੁਣ ਇਸ ਦਾ ਕੀ ਕੀਤਾ ਜਾਵੇ। ਮੈਂ ਉੱਠ ਕੇ ਸੁਝਾਅ ਦਿੱਤਾ ਕਿ ਭਾਈ ਕਿਸੇ ਸਿਆਣੇ ਤੇ ਚੰਗੇ ਪਰਿਵਾਰ ਦੇ ਹਵਾਲੇ ਕਰ ਦਿਓ ਜੋ ਇਸ ਦਾ ਚੰਗਾ ਪਾਲਣ ਪੋਸ਼ਣ ਕਰ ਸਕੇ। ਧੀਆਂ ਤਾਂ ਸਭ ਦੀਆਂ ਸਾਂਝੀਆਂ ਹੀ ਹੁੰਦੀਆਂ ਨੇ। ਇਹ ਹੁਣ ਪੂਰੇ ਪਿੰਡ ਦੀ ਸਮੁੱਚੀ ਧੀ ਬਣ ਗਈ ਆ ਵਿਚਾਰੀ।
ਮੇਰੇ ਇਸ ਸੁਝਾਅ ਦੇ ਜਵਾਬ ਵਿੱਚ ਸੰਗਤਾਂ ਨੇ ਕਿਹਾ, ਭਾਈ ਜੀ, ਤੁਹਾਡੇ ਪਰਿਵਾਰ ਨਾਲੋਂ ਚੰਗਾ ਹੋਰ ਕਿਹੜਾ ਪਰਿਵਾਰ ਹੋ ਸਕਦਾ? ਇਸ ਰੱਬ ਦੇ ਘਰੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਆਪਣੀ ਧੀ ਬਣਾ ਲਓ। ਮੈਂ ਸੰਗਤਾਂ ਦਾ ਕਿਹਾ ਮੋੜ ਨਾ ਸਕਿਆ ਤੇ ਮੈਨੂੰ ਇਉਂ ਮਹਿਸੂਸ ਹੋਇਆ ਜਿਵੇਂ ਵਾਹਿਗੁਰੂ ਨੇ ਮੇਰੀ ਔਲਾਦ ਦੀ ਇੱਛਾ ਪੂਰੀ ਕਰ ਦਿੱਤੀ ਹੋਵੇ। ਮੈਂ ਉਸ ਸਮੇਂ ਬੱਚੀ ਨੂੰ ਆਪਣੀ ਗੋਦ 'ਚ ਬਿਠਾ ਕੇ ਗ੍ਰੰਥੀ ਸਿੰਘ ਨੂੰ ਹੁਕਮਨਾਮਾ ਲੈ ਕੇ ਨਾਂ ਰੱਖਣ ਦੀ ਬੇਨਤੀ ਕੀਤੀ। ਉਹਨਾਂ ਹੁਕਮਨਾਮਾ ਲਿਆ ਤਾਂ ਅੱਖਰ 'ਚ ਜੱਜਾ ਨਿਕਲਿਆ। ਇਹ ਸੁਣਦਿਆਂ ਮੇਰੇ ਮੂੰਹੋਂ ਨਿਕਲਿਆ, ਇਹ ਜੀਵਨ ਦੀ ਜੋਤ ਵਾਹਿਗੁਰੂ ਨੇ ਮੈਨੂੰ ਬਖਸ਼ ਦਿੱਤੀ ਆ, ਇਹ ਜੀਵਨ ਜੋਤ ਬਣ ਗਈ ਆ। ਇਹ ਕਹਿੰਦੇ ਗਿਆਨੀ ਬਲਵੰਤ ਸਿੰਘ ਨੇ ਅੱਖਾਂ ਮੀਚ ਲਈਆਂ ਜੋ ਮੁੜ ਕਦੇ ਨਹੀਂ ਖੁੱਲੀਆਂ। ਧੰਨਵਾਦ ਜੀ ਸਾਰਿਆਂ ਦਾ ਅੱਜ ਦੀ ਇਹ ਕਹਾਣੀ ਸੁਣਨ ਦੇ ਲਈ। ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਇਜਾਜ਼ਤ ਦਿਓ ਜੀ, ਸਤਿ ਸ਼੍ਰੀ ਅਕਾਲ।